ਅਰੇ ਹਟ ਜਾ ਤਾਊ ਪਾਛੇ ਨੇ।
ਮਤਲਬ ਤੁਹਾਡਾ ਵੀ ਫਿਰ ਜਿਹੜਾ ਪਾਣੀ ਪੂਣੀ ਦਾ ਕੋਈ ਰੌਲਾ, ਤੁਸੀਂ ਵੀ ਉਧਰ ਹੋਗੇ ਫਿਰ ਸਾਡੇ ਵਾਲੇ ਪਾਸੇ? ਇੱਕ ਸਟੈਂਡ ਸਪਸ਼ਟ ਕਰੋ।
ਤੁਸੀਂ 4 ਲੀਟਰ ਵੱਧ ਪੀ ਜਾਓਗੇ ਤਾਂ ਸਾਨੂੰ ਘੱਟ ਮਿਲ ਜੇ ਤਾਂ ਵੀ ਕੋਈ ਗੱਲ ਨਹੀਂ।
ਨਹੀਂ, ਪਰ ਕਲਾਕਾਰ ਤਾਂ ਗੀਤਾਂ ਦੇ ਵਿੱਚ ਕਹਿੰਦੇ ਆ ਵੀ ਜੱਟ ਦੀ ਚੜ੍ਹਾਈ ਬਹੁਤ ਆ, ਜੱਟ ਨੂੰ ਤਾਂ ਕਿਸੇ ਚੀਜ਼ ਦੀ ਫਿਕਰ ਨਹੀਂ, ਟੈਨਸ਼ਨ ਨਹੀਂ, ਉਹ ਤਾਂ ਮੌਜਾਂ ਕਰਦਾ।
ਬਾਈ।
ਆਈ ਆ ਹੁੱਕਾ ਜਿਹਾ ਵੀ ਐਂ ਲੱਗਿਆ ਹੁੰਦਾ ਉਹ, ਤੁਸੀਂ ਤਾਂ ਨਹੀਂ ਪੀਤਾ ਪੂਤਾ ਕਦੇ?
ਜਿੱਥੇ ਹੁੱਕਾ ਹੋਊਗਾ ਨਾ, ਉੱਥੇ ਬੰਦੇ ਹੋਣਗੇ।
ਅੱਛਾ।
ਜਿੱਥੇ ਹੁੱਕਾ ਨਹੀਂ, ਉੱਥੇ ਬੰਦੇ ਨਹੀਂ ਬਹਿੰਦੇ।
ਉਧਰ ਵਿਆਹ ਵੀ ਬਾਈ ਬਹੁਤ ਮਤਲਬ ਹੁੰਦੇ ਆ, ਜਿਵੇਂ ਮੈਂ ਦੇਖਦਾ ਹੁੰਨਾ ਵੀ ਪਰਾਂਤਾਂ 'ਚ ਭਰ ਭਰ ਕੇ ਪੈਸੇ ਦਿੰਦੇ ਆ, ਬਹੁਤ ਪੈਸਾ ਹਰਿਆਣੇ ਵਾਲਿਆਂ ਕੋਲ। ਪਰ ਤੁਹਾਡੇ ਦਾਦਾ ਜੀ ਕਵੀਸ਼ਰੀ ਕਰਦੇ ਸੀ, ਸਿੱਖੀਜ਼ਮ ਦੇ ਨਾਲ ਜੁੜੇ ਸੀ, ਪਰ ਤੁਹਾਡੇ ਮਨ ਦੇ ਵਿੱਚ ਨਹੀਂ ਆਇਆ ਵੀ ਕਦੇ ਪੱਗ ਬੰਨ੍ਹ ਕੇ ਗਾਇਕੀ ਵਾਲੇ ਪਾਸੇ ਆਇਆ ਜਾਵੇ?
ਹਾਂਜੀ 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 ਹਾਂਜੀ।
ਇਹ ਬਹੁਤ ਕਹਿੰਦੇ ਆ ਵੀ ਜਿਹੜੇ ਬਾਹਰੋਂ ਆਉਂਦੇ ਆ ਕਲਾਕਾਰ, ਉਹਨਾਂ ਕੋਲੇ ਬੜੇ ਪੈਸੇ ਹੁੰਦੇ ਆ, ਇੱਧਰ ਫਿਰ ਉਹ ਛਿੱਲ ਪਟਾ ਕੇ ਜਾਂਦੇ ਆ।
ਪਰਫਾਰਮ ਸੋਲੋ ਕਰਦਾ, ਉਹ ਡੂਇਟ ਨਹੀਂ ਕਰਦਾ ਮੈਂ।
ਚੰਗੇ ਯਾਰ, ਜਿਹੜੇ ਬਾਹਰੋਂ ਆਉਂਦੇ ਆ ਮਾਈਕ ਸਾਹਮਣੇ ਬਹੁਤ ਕਹਿੰਦੇ ਅਸੀਂ ਪੰਜਾਬ ਨਾਲ ਮੋਹ ਆ, ਫਿਰ ਪੰਜਾਬ ਛੱਡਦੇ ਕਿਉਂ ਆ ਜੇ ਇੰਨਾ ਹੀ ਮੋਹ ਆ? ਦੂਜਾ ਵੀ ਚੱਲਦਾ ਮਾਲ ਜਿਹੜਾ ਬਾਰਡਰੋਂ ਪਾਰ ਵਾਲਾ ਕੰਮ, ਉਧਰ ਵੀ ਕਦੇ ਕਿਸੇ ਨੇ ਕਿਹਾ ਵੀ ਯਾਰ ਕਲਾਕਾਰ ਹੋ, ਤੁਹਾਡੀ ਕਿਹੜਾ ਗੱਡੀ ਕਿਸੇ ਨੇ ਪੁੱਛਣੀ ਆ? ਕਲਾਕਾਰ ਵੀ ਬਹੁਤ ਸ਼ੌਕੀਨ ਹੁੰਦੇ ਆ ਕਾਲੇ ਮਾਲ ਦੇ ਕਿ ਨਹੀਂ?
ਉਹ ਕਈ ਹੁੰਦੇ ਆ, ਉਹ ਰਾਜਸਥਾਨ ਦਾ ਪ੍ਰੋਗਰਾਮ ਉਡੀਕਦੇ ਹੀ ਰਹਿੰਦੇ ਆ ਕਦੋਂ ਆਊ, ਜਿਵੇਂ ਟਰੱਕ ਡਰਾਈਵਰ ਉਡੀਕਦੇ ਵੀ ਉਧਰ ਗੇੜਾ ਕਦੋਂ ਆਊ। ਨੇ ਮੇਰੇ ਕਰਨੀ ਜੇਬ ਪਊ ਢਿੱਲੀ, 4 ਦਿਨਾਂ ਵਿੱਚ ਬਣ ਬਹਿ ਜੇਗਾ ਮੁੰਡਿਆ ਭਿੱਜੀ ਬਿੱਲੀ, ਮੈਂ ਸ਼ੌਂਕਣ ਸ਼ਾਪਿੰਗ ਦੀ, ਚੰਡੀਗੜ੍ਹ ਕਦੇ ਦਿੱਲੀ, ਮੈਂ ਸ਼ੌਂਕਣ ਸ਼ਾਪਿੰਗ ਦੀ।
ਇੱਕ ਨਵਾਂ ਪੌਡਕਾਸਟ ਲੈ ਕੇ ਹਾਜ਼ਰ ਆ। ਅੱਜ ਵੀਰ ਸਾਡੇ ਕੋਲੇ ਜਿਹੜੇ ਪਹੁੰਚੇ ਨੇ ਹਰਿਆਣੇ ਤੋਂ ਆਏ ਨੇ, ਤੇ ਹਰਿਆਣੇ ਤੇ ਪੰਜਾਬ ਦਾ ਪਿਆਰ ਬਹੁਤ ਹੈ। ਕਿਸਾਨੀ ਅੰਦੋਲਨ ਦੇ ਵਿੱਚ ਵੀ ਤੁਸੀਂ ਦੇਖਿਆ ਹੈ, ਅਕਸਰ ਪੰਜਾਬ ਤੇ ਜਿਹੜੇ ਹਰਿਆਣਾ ਉਹਦੀਆਂ ਗੱਲਾਂ ਚਾਰੇ ਪਾਸੇ ਹੁੰਦੀਆਂ ਨੇ, ਕਿਉਂਕਿ ਦੋਵੇਂ ਦਲੇਰ ਨੇ ਤੇ ਜਦੋਂ ਦੋਵੇਂ ਖੜ ਜਾਂਦੇ ਨੇ ਤਾਂ ਫਿਰ ਚਾਰੇ ਪਾਸੇ ਤੜਥੱਲੀ ਜਿਹੀ ਮੱਚ ਜਾਂਦੀ ਹੈ। ਅੱਜ ਬਾਈ ਦੀਪ ਹਰਦੀਪ ਸਾਡੇ ਕੋਲੇ ਪਹੁੰਚੇ ਹੋਏ ਨੇ, ਗੱਲਬਾਤ ਸਵਾਗਤ ਕਰਾਂਗੇ, ਸਤਿ ਸ਼੍ਰੀ ਅਕਾਲ ਬੁਲਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਕੀ ਹੈ,
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਦੀਪ ਸੰਦੀਪ ਜੀ, ਕੀ ਹਾਲ ਨੇ ਤੁਹਾਡੇ? ਠੀਕ ਠਾਕ ਹੋ?
ਠੀਕ ਠਾਕ ਹੈ ਜੀ?
ਬਿਲਕੁਲ, ਤੁਹਾਡੀ ਸਾਰੀ ਟੀਮ ਨੂੰ ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਸਾਨੂੰ ਟਾਈਮ ਦਿੱਤਾ
ਕਿਵੇਂ ਆ ਬਾਈ ਮਾਹੌਲ? ਉਧਰੋਂ ਤਾਂ ਤੁਸੀਂ ਆਏ ਹੋ, ਉਧਰ ਤਾਂ ਹੁਣ ਕਿਸਾਨੀ ਅੰਦੋਲਨ ਦੁਬਾਰਾ ਫੇਰ ਜਿਹੜੀਆਂ ਗੂੰਜਾਂ ਪਈਆਂ ਹੋਈਆਂ ਨੇ, ਕਿਵੇਂ ਉਧਰ ਬਾਰਡਰ ਬੂਡਰ?
ਜੀ। ਮਾਹੌਲ ਤਾਂ ਭਾਜੀ ਫਿਰ ਰੌਣਕਾਂ ਤੁਹਾਨੂੰ ਪਤਾ ਜਦੋਂ ਘਰੋਂ ਚੱਲ ਪੈਂਦੇ ਆ ਤੇ ਜਿੱਥੋਂ ਤੱਕ ਪਹੁੰਚਦੇ ਨਹੀਂ ਰਾਹ 'ਚ ਧੁਰੋਂ ਲੈ ਕੇ ਧੁਰ ਤਾਈਂ ਰੌਣਕਾਂ ਹੀ ਰਹਿੰਦੀਆਂ।
ਕਿਵੇਂ ਤਿਆਰੀ ਹੈ ਫਿਰ ਹਰਿਆਣੇ ਵਾਲਿਆਂ ਦੀ ਇਸ ਵਾਰ?
ਤਿਆਰੀ ਤਾਂ ਹਮੇਸ਼ਾ ਹੀ ਰਹੀ ਹੈ ਜੀ, ਜਦੋਂ ਪੰਜਾਬ ਵੱਲੋਂ ਕੋਈ ਸੱਦਾ ਆਵੇ ਜਾਂ ਪੰਜਾਬ ਵੱਲੋਂ ਕੋਈ ਆਵਾਜ਼ ਉੱਠੇ ਤਾਂ ਹਰਿਆਣੇ ਵਾਲੇ ਨਾਲ ਦੀ ਨਾਲ ਤਿਆਰ ਹੈ। ਜਦੋਂ ਉੱਧਰਲੇ ਪਾਸਿਓਂ ਉੱਠੇ ਤਾਂ ਫਿਰ ਇੱਧਰਲੇ ਤਿਆਰ ਹੈ, ਉਹ ਤਾਂ ਫਿਰ ਢਿੱਲ ਤਾਂ ਹੈ ਹੀ ਨਹੀਂ ਨਾ ਫਿਰ।
ਅੱਛਾ, ਢਿੱਲ ਨਹੀਂ ਕਰਦੇ। ਨਹੀਂ, ਪਰ ਕੀ ਮੰਨਦੇ ਹੋ ਜਿਹੜੀਆਂ ਸਰਕਾਰਾਂ ਨੇ ਇਹਨਾਂ ਦੇ ਰਵੱਈਏ ਤੁਸੀਂ ਕਿਵੇਂ ਦੇਖਦੇ ਹੋ?
ਜੀ
ਅਕਸਰ ਜਿਹੜਾ ਕਲਾਕਾਰ ਹੁੰਦਾ ਉਹਦੀ ਨਜ਼ਰ ਬੜੀ ਪਾਰਖੂ ਹੁੰਦੀ ਆ, ਉਹ ਵੱਖਰੇ ਤਰੀਕੇ ਦੇ ਨਾਲ ਦੇਖਦਾ, ਤਾਂ ਕਿਉਂ ਵਾਰ-ਵਾਰ ਜਿਹੜਾ ਸਰਕਾਰਾਂ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਭਾਵਨਾਵਾਂ ਉਹਨਾਂ ਨੂੰ ਸਮਝਦੀਆਂ ਨਹੀਂ?
ਜੀ। ਦੇਖੋ ਇਸ ਚੀਜ਼ ਦੇ ਨਾ ਜਿੰਨੇ ਵੀ ਸੱਜਣਾ ਦੀ ਰਾਏ ਲਓਗੇ, ਸਭ ਦੇ ਅੱਡੋ ਅੱਡੀ ਵਿਚਾਰਕ ਮੱਤ ਨੇ ਇਸ ਚੀਜ਼ ਦੇ, ਹੈ ਨਾ। ਕੋਈ ਇਸ ਨੂੰ ਪੋਲਿਟਿਕਸ ਜਿਹੜਾ ਅਸੀਂ ਇੱਕ ਸਟੰਟ ਕਹਿੰਦੇ ਆ, ਨੇੜੇ ਇਲੈਕਸ਼ਨ ਆ ਰਹੇ ਹੈ, ਕਿਉਂਕਿ ਇਹ ਬੜੀ ਟੇਢੀ ਖੀਰ ਹੈ ਹਨਾ, ਕਿ ਮਤਲਬ ਟੇਢੀ ਉਂਗਲ ਨਾਲ ਘਿਓ ਕੱਢਣ ਵਾਲਾ ਕੰਮ ਵੀ ਕਰ ਜਾਂਦੇ ਆ ਕਦੇ ਨਾ ਕਦੇ ਇਹ। ਕਈ ਵਾਰੀ ਸਾਡੇ ਤੋਂ ਬਹੁਤ ਸਾਰੀਆਂ ਚੀਜ਼ਾਂ ਕਰਵਾ ਵੀ ਲਈਆਂ ਜਾਂਦੀਆਂ।
ਠੀਕ ਹੈ।
ਤੇ ਕਈ ਵਾਰੀ ਉਹ ਆਪਣੇ ਕਿਸੇ ਨਿੱਜੀ ਹਿੱਤ ਦੇ ਲਈ ਵੀ ਸ਼ੁਰੂ ਕਰਦੇ ਆ ਚੀਜ਼ਾਂ ਨੂੰ, ਔਰ ਬਾਅਦ ਚੋਂ ਕਿਸੇ ਅੰਜਾਮ ਜਿਹੜਾ ਉਸਦਾ ਲਾਸਟ ਨਤੀਜੇ ਤੱਕ ਪਹੁੰਚਦੇ ਪਹੁੰਚਦੇ ਕੁਝ ਹੋਰ ਨਿਕਲ ਕੇ ਆਉਂਦਾ, ਉਹ ਅਸੀਂ ਵੀ ਨਹੀਂ ਸੋਚਿਆ ਹੁੰਦਾ।
ਨਹੀਂ, ਪਰ ਬਹੁਤ ਸਾਰੇ ਲੋਕ ਹੁਣ ਸਵਾਲ ਵੀ ਕਰਨਗੇ ਵੀ ਦੀਪ ਹਰਦੀਪ ਗਾਣਿਆਂ ਵਾਲੇ ਪਾਸੇ ਜਿਵੇਂ ਜਾ ਰਿਹਾ, ਕਿ ਕਿਸਾਨੀ ਅੰਦੋਲਨ ਵਿੱਚ ਵੀ ਉਵੇਂ ਯੋਗਦਾਨ ਪਾਊਗਾ?
ਸਦਾ ਹੀ ਰਹੇ ਬਾਈ ਜੀ, ਕਿਸਾਨਾਂ ਦੇ ਨਾਲ ਹੀ ਹੈ। ਜੇ ਕਿਸਾਨ ਖੁਸ਼ਹਾਲ ਹੈ ਤਾਂ ਕਲਾਕਾਰ ਖੁਸ਼ਹਾਲ ਹੈ ਬਾਈ ਜੀ। ਖਾੜੇ ਅਸੀਂ ਕਿੱਥੇ ਲਾਉਣੇ, ਪ੍ਰੋਗਰਾਮ ਕਿੱਥੇ ਲਾਉਣੇ?
ਨਹੀਂ, ਪਰ ਕਲਾਕਾਰ ਤਾਂ ਗੀਤਾਂ ਦੇ ਵਿੱਚ ਕਹਿੰਦੇ ਆ ਵੀ ਜੱਟ ਦੀ ਚੜ੍ਹਾਈ ਬਹੁਤ ਆ, ਜੱਟ ਨੂੰ ਤਾਂ ਕਿਸੇ ਚੀਜ਼ ਦੀ ਫਿਕਰ ਨਹੀਂ, ਟੈਨਸ਼ਨ ਨਹੀਂ, ਉਹ ਤਾਂ ਮੌਜਾਂ ਕਰਦਾ।
ਬਾਈ ਜੀ, ਜੱਟ ਦੀ ਚੜ੍ਹਾਈ ਸੀ, ਹੈ ਤੇ ਸਦਾ ਹੀ ਰਹੂਗੀ। ਜੇ ਚੰਦ ਪਰਿਸਥਿਤੀਆਂ, ਚੰਦ ਲੋਕ, ਜੇ ਕੋਈ ਵਕਤ ਐਸਾ ਆ ਵੀ ਜਾਂਦਾ ਹੈ, ਕੋਈ ਇਹੋ ਜਿਹੀ ਕੰਡੀਸ਼ਨ ਬਣ ਵੀ ਜਾਂਦੀ ਹੈ, ਤਾਂ ਉਦੋਂ ਵੀ ਜੱਟ ਦੀ ਚੜ੍ਹਾਈ ਸਦਾ ਹੀ ਰਹੂਗੀ, ਕਿਉਂਕਿ ਇਹ ਅੰਨਦਾਤਾ ਹੈ। ਇਹ ਅੰਨਦਾਤਾ ਹੈ, ਇਹ ਉਹਨਾਂ ਕੰਡੀਸ਼ਨਾਂ 'ਚ ਵੀ ਲੋਕਾਂ ਨੂੰ ਖਵਾ ਸਕਦਾ। ਪਿੱਛੇ ਜੇ ਕਰੋਨਾ ਟਾਈਮ ਚੱਲਿਆ ਤੇ ਸਾਰੇ ਘਰੋਂ ਘਰੀ ਬਹਿ ਗਏ, ਕੀ ਹਾਲਾਤ ਹੋਏ ਲੋਕਾਂ ਦੇ, ਕਿਸੇ ਦਾ ਸਮਝ ਤੋਂ ਬਾਹਰ ਹੋ ਗਈਆਂ ਸੀ ਗੱਲਾਂ। ਪਰ ਇਹ ਸਦਾ ਹੀ ਚੜ੍ਹਦੀ ਕਲਾ 'ਚ ਰਿਹਾ। ਇਹਨੂੰ ਬਥੇਰੇ ਵਾਰੀ ਢਾਉਣ ਦੀ ਕੋਸ਼ਿਸ਼ ਕੀਤੀ ਹੈ, ਨਾ ਢਹਿਆ ਤੇ ਨਾ ਢਾਊਗਾ ਕਦੇ।
ਨਹੀਂ, ਪਰ ਕਲਾਕਾਰ ਫਿਰ ਲੱਗਦਾ ਵੀ ਉਹ ਜਿਹੜੇ ਗੀਤਾਂ ਦੇ ਵਿੱਚ ਗੱਲਾਂ ਹੁੰਦੀਆਂ ਨੇ ਉਹ ਕਿਤੇ ਨਾ ਕਿਤੇ ਨਕਲੀ ਨੇ।
ਬਾਈ ਜੀ, ਹਰ ਚੀਜ਼ ਨੂੰ ਨਾ ਪੋਜ਼ਿਟਿਵ ਤਰੀਕੇ ਨਾਲ ਲਈਏ, ਨੈਗੇਟਿਵ ਤਰੀਕੇ ਨਾਲ ਲਈਏ, ਹਰ ਪੱਖੋਂ ਉਹਦੇ ਰਿਜ਼ਲਟ ਉਵੇਂ ਨਿਕਲ ਆਉਂਦੇ ਹਨਾ। ਜੇ ਉਹਨੂੰ ਚੜ੍ਹਦੀ ਕਲਾ 'ਚ ਹੀ ਦਿਖਾਵਾਂਗੇ ਤਾਂ ਉਹ ਚੜ੍ਹਦੀ ਕਲਾ 'ਚ ਰਹੂਗਾ। ਜੇ ਕਹੀਏ ਵੀ ਮਰ ਗਿਆ ਕਿਸਾਨ, ਇੱਥੇ ਵੀ ਜੱਟ ਮਰ ਗਿਆ, ਇੱਥੇ ਵੀ ਮਰ ਗਿਆ, ਉਹ ਤਾਂ ਫਿਰ ਉਹ ਢਹਿੰਦੀ ਕਲਾ ਵਾਲੀ ਗੱਲ ਹੋ ਜਾਂਦੀ। ਮੈਨੂੰ ਲੱਗਦਾ ਕਿ ਚੜ੍ਹਦੀ ਕਲਾ 'ਚ ਵੀ ਰੱਖਣਾ ਚਾਹੀਦਾ ਉਹਨਾਂ ਨੂੰ।
ਕਿਸਾਨਾਂ ਦੀ ਅੱਛਾ, ਤੁਸੀਂ ਮਤਲਬ ਤੁਹਾਡਾ ਵੀ ਫਿਰ ਜਿਹੜਾ ਪਾਣੀ ਪੂਣੀ ਦਾ ਕੋਈ ਰੌਲਾ, ਤੁਸੀਂ ਵੀ ਉਧਰ ਹੋਗੇ ਫਿਰ ਸਾਡੇ ਵਾਲੇ ਪਾਸੇ?
<laughs> ਬਿਲਕੁਲ, ਕੋਈ ਗੱਲ ਨਹੀਂ ਜੀ, ਤਾਂ ਫਿਰ ਉਹੀ
ਨਹੀਂ, ਇਹ ਤਾਂ ਬਦਲਣ ਵਾਲੀ ਗੱਲ ਹੋ ਗਈ ਹੁਣ, ਇੱਕ ਸਟੈਂਡ ਸਪਸ਼ਟ ਕਰੋ।
ਨਹੀਂ, ਸਟੈਂਡ ਸਪਸ਼ਟ ਹੈ ਜੀ। ਦੇਖੋ, ਇਹ ਪੋਲੀਟੀਕਲ ਜਿਹੜੇ ਮਤਲਬ ਸਿਸਟਮ ਹੈ ਸਾਰਾ, ਤੇ ਬਾਕੀ ਕੋਈ ਗੱਲ ਨਹੀਂ, ਜਿਵੇਂ ਵੀ ਹੈ ਆਪਣੇ ਭਰਾਵਾਂ ਦੇ ਨਾਲ ਹੈ। ਜੇ ਤੁਸੀਂ 4 ਲੀਟਰ ਵੱਧ ਪੀ ਜਾਓਗੇ ਤਾਂ ਸਾਨੂੰ ਘੱਟ ਮਿਲ ਜੇ ਤਾਂ ਵੀ ਕੋਈ ਗੱਲ ਨਹੀਂ।
ਅੱਛਾ, ਨਹੀਂ ਹੁਣ ਕਿਤੇ ਇੱਧਰ ਕਿਸੇ ਇੱਧਰਲਾ ਪਾਣੀ ਕਿਵੇਂ ਹੈ ਵੈਸੇ? ਇੱਧਰ ਪੀਤਾ ਹੋਣਾ ਪੰਜਾਬ ਦਾ ਤੁਸੀਂ।
ਜੀ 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 ਜੀ।
ਨਹੀਂ, ਪਾਣੀ ਮੰਗਣ ਤਾਂ ਨਹੀਂ ਆਏ ਇਸ ਵਾਰੀ?
ਨਹੀਂ ਨਹੀਂ, ਪਾਣੀ ਮੰਗਣ ਨਹੀਂ ਆਏ ਜੀ, ਅਸੀਂ ਤਾਂ ਸਦਾ ਪਿਆਰ ਮੰਗਣ ਹੀ ਆਏ ਹਾਂ ਔਰ ਪਿਆਰ ਦੇਣ ਆਏ ਆ, ਪਿਆਰ ਲੈਣ ਆਏ ਆ। ਬਿਲਕੁਲ, ਚਾਰ ਗੱਲਾਂ।
ਅੱਛਾ, ਸਿੱਧੂ ਮੂਸੇ ਵਾਲੇ ਨੂੰ ਸੁਣਦੇ ਸੀ ਕਦੇ, ਇਸ ਗੱਲ ਕਰਕੇ ਹੋਇਆ ਨਹੀਂ ਹੈਗਾ ਵੀ ਉਹ ਪਾਣੀਆਂ ਪਿੱਛੇ ਰੌਲਾ ਚੱਕਦੇ ਨੇ ਜਾਂ SYL ਗੀਤ ਰਾਹੀਂ ਗੱਲ ਕਰਦੇ ਨੇ SYL ਦੀ ਜਾਂ ਮਸਲਿਆਂ ਦੀ?
ਨਹੀਂ ਨਹੀਂ ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈ ਬਿਲਕੁਲ। ਉਹ ਤਾਂ ਅਲੱਗ-ਅਲੱਗ ਸਟੇਟਮੈਂਟਸ ਨੇ, ਅਲੱਗ-ਅਲੱਗ ਵਿਚਾਰਧਾਰਾਵਾਂ ਨੇ ਹਨਾ। ਕੋਈ ਬੰਦਾ ਕਿਸੇ ਤਰੀਕੇ ਨਾਲ ਜੁੜਿਆ, ਕੋਈ ਕਿਸੇ ਤਰੀਕੇ ਨਾਲ ਜੁੜਿਆ, ਪਰ ਜਿਹੜਾ ਆਰਟਿਸਟ ਹੁੰਦਾ ਨਾ, ਉਹ ਕਿਸੇ ਨਿੱਜੀ ਹਿੱਤ ਲਈ ਨਹੀਂ ਜੁੜਿਆ ਹੁੰਦਾ ਹਨਾ, ਕਿਉਂਕਿ ਤੁਸੀਂ ਬਹੁਤ ਕੁਝ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਹੁੰਦਾ ਹੈ। ਤੁਸੀਂ ਪੰਜਾਬੀਅਤ ਨੂੰ ਵੀ ਨਾਲ ਲੈ ਕੇ ਚੱਲਣਾ, ਤੁਸੀਂ ਪੰਜਾਬੀ ਲੋਕਾਂ ਨੂੰ ਵੀ ਨਾਲ ਲੈ ਕੇ ਚੱਲਣਾ, ਤੁਸੀਂ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣਾ ਹੈ। ਕਿਉਂਕਿ ਮੈਂ ਕਹਾਂ ਕਿ ਮੈਂ ਤਾਂ ਇੱਕ ਹਰਿਆਣੇ ਦਾ ਔਰ ਮੈਂ ਤਾਂ ਸਿੰਗਰ ਹਾਂ ਔਰ ਮੈਂ ਤਾਂ ਫਿਰ ਤਾਂ ਹਰਿਆਣਵੀ ਗਾਣੇ ਗਾ ਲਾਂ, ਫਿਰ ਉਹ ਤਾਂ ਹੱਦਾਂ ਤੋੜ ਕੇ ਅਸੀਂ ਤਾਂ ਕੰਮ ਕਰਦੇ ਹਾਂਜੀ,
ਸਿੱਖੇ ਤਾਂ ਹੋਣਗੇ। ਸਿੱਖੇ ਤਾਂ ਹੋਣਗੇ ਹਰਿਆਣਵੀ ਗਾਣੇ।
ਮੈਂ ਹਰਿਆਣਵੀ ਗਾਣੇ ਬਿਲਕੁਲ, ਕਿਉਂਕਿ ਉਧਰ ਸਾਡਾ ਫਿਰ ਵੀ ਸਰਕਲ ਹੈਗਾ ਚੌਧਰੀ ਲੋਕਾਂ ਨਾਲ, ਤੇ ਹਰਿਆਣਵੀ ਬੋਲੀ ਦੀ ਆ ਹਰਿਆਣਵੀ। ਈਵਨ ਕਿ ਪਿੱਛੇ ਜੇ ਇੱਕ ਮੁੰਡੇ ਨੇ ਗਾਣਾ ਮੈਥੋਂ ਲਿਖਵਾਇਆ ਵੀ, ਮੈਂ ਲਿਖ ਕੇ ਵੀ ਦਿੱਤਾ ਉਹਨੂੰ ਹਰਿਆਣਵੀ ਗਾਣਾ, ਔਰ ਬਿਲਕੁਲ ਕੋਈ ਇਸ ਦੇ ਵਿੱਚ ਕੋਈ ਦਿੱਕਤ ਨਹੀਂ।
ਨਹੀਂ, ਫਿਰ ਉਧਰ ਜਿਹੜੇ ਤਾਊ ਨੇ ਉਹ ਜਿਵੇਂ ਆਈ ਆ, ਹੁੱਕਾ ਜਿਹਾ ਵੀ ਐਂ ਲੱਗਿਆ ਹੁੰਦਾ ਉਹ, ਤੁਸੀਂ ਤਾਂ ਨਹੀਂ ਪੀਤਾ ਪੂਤਾ ਕਦੇ?
ਨਹੀਂ ਬਾਈ ਜੀ, ਆਪਾਂ ਹਜੇ ਤੱਕ ਤਾਂ ਦੂਰ ਹਾਂ ਇਸ ਚੀਜ਼ ਤੋਂ।
ਅੱਛਾ, ਉਹ ਨਹੀਂ, ਉਹ ਰਿਵਾਜ ਆ ਕਿ ਉਹ ਕਿਵੇਂ ਆ, ਕੀ ਸਿਸਟਮ ਆ ਉਹ?
ਨਹੀਂ, ਉਹ ਰਿਵਾਜ ਹੈ ਬਾਈ ਜੀ। ਉਹ ਤਾਂ ਕਹਿੰਦੇ ਕਿ ਜਿੱਥੇ ਹੁੱਕਾ ਹੋਊਗਾ ਨਾ, ਚੌਧਰੀ ਲੋਕਾਂ ਦੀ ਇੱਕ ਕਹਾਵਤ ਹੈ, ਜਿਹੜੇ ਉਧਰਲੇ ਲੋਕ ਆ, ਉਹ ਕਹਿੰਦੇ ਕਿ ਜਿੱਥੇ ਹੁੱਕਾ ਹੋਊਗਾ ਨਾ, ਉੱਥੇ ਬੰਦੇ ਹੋਣਗੇ।
ਅੱਛਾ।
ਜਿੱਥੇ ਹੁੱਕਾ ਨਹੀਂ, ਉੱਥੇ ਬੰਦੇ ਨਹੀਂ ਬਹਿੰਦੇ, ਕਿਉਂਕਿ ਉਹਨਾਂ ਦਾ ਸਿਸਟਮ ਹੈ ਕਿ ਤੁਸੀਂ ਰਾਹ 'ਚ ਲੰਘੇ ਜਾ ਰਹੇ ਹੋ, ਚਾਹੇ ਚਾਹੇ ਤੁਹਾਨੂੰ ਕਿੰਨੀ ਜਲਦੀ, ਕਿਤੇ ਹੁੱਕਾ ਪਿਆ ਤਾਂ ਉਹਨਾਂ ਨੇ 2 ਮਿੰਟ ਰੁਕ ਕੇ ਜਾਣਗੇ। ਉਹਦਾ ਮਤਲਬ ਉਹ ਹੈ ਕਿ ਉੱਥੇ ਚਾਰ ਬੰਦੇ ਬਹਿੰਦੇ, ਚਾਰ ਬੰਦਿਆਂ ਦੀ ਬੈਠ ਉੱਠ ਹੈ ਉੱਥੇ।
ਨਹੀਂ, ਇੱਕ ਉੱਥੇ ਬਹੁਤ ਇਹ ਵੀ ਚੱਲਦਾ ਵੀ ਉੱਥੇ ਜਿਹੜੀਆਂ ਕੁੜੀਆਂ ਨੇ ਮੂੰਹ ਢੱਕ ਕੇ ਹਜੇ ਵੀ ਰਹਿੰਦੀਆਂ ਨੇ, ਹਨਾ?
ਜੀ।
ਇਹ ਚੀਜ਼ਾਂ ਨੂੰ ਤੁਸੀਂ ਕੀ ਮੰਨਦੇ ਹੋ ਵੀ ਅਸੀਂ ਪੁਰਾਣੇ ਕਲਚਰ ਚੋਂ ਨਿਕਲਣਾ ਨਹੀਂ ਚਾਹੁੰਦੇ ਜਾਂ ਫਿਰ ਉਹ ਰਿਵਾਜਾਂ 'ਚ ਹੀ ਬੰਨੇ ਹੋਏ ਲੋਕ ਨੇ?
ਦੇਖੋ, ਦੋਨੇ ਚੀਜ਼ਾਂ, ਫਿਰ ਉਹੀ ਗੱਲ ਆ ਗਈ, ਹਰ ਚੀਜ਼ ਦੇ ਦੋਨੋਂ ਰਿਜ਼ਲਟ ਨੇ, ਹਨਾ? ਆਪਾਂ ਕਹੀਏ ਕਿ ਆਪਾਂ ਬਹੁਤ ਜ਼ਿਆਦਾ ਐਡਵਾਂਸ ਹੋ ਗਏ ਤਾਂ ਆਪਾਂ ਗਵਾ ਵੀ ਬਹੁਤ ਕੁਝ ਲਿਆ। ਜੇ ਉਹਨਾਂ ਨੂੰ ਆਪਾਂ ਬੈਕਵਰਡ ਕਹੀਏ ਤਾਂ ਉਹ ਹਜੇ ਤੱਕ ਕੋਈ ਸਾਂਭੀ ਵੀ ਬਹੁਤ ਕੁਝ ਬੈਠੇ ਆ। ਗੱਲਾਂ ਉੱਥੇ ਹੀ ਹੈ ਬਾਈ ਜੀ।
ਅੱਛਾ, ਕਿਵੇਂ ਲੱਗਦਾ ਜਦੋਂ ਇੱਧਰ ਆਉਣੀ, ਇੱਧਰ ਤਾਂ ਸਾਰੇ ਪੱਕੇ ਘਰ ਨੇ, ਜਦੋਂ ਗਾਣੇ ਵਾਲਿਆਂ ਨੇ ਵੀ ਸ਼ੂਟਿੰਗ ਕਰਨੀ ਆ ਉਹ ਵੀ ਉੱਧਰ ਜਾਂਦੇ ਆ ਫਿਰ ਤੁਹਾਡੇ ਵਾਲੇ ਪਾਸੇ, ਉਹ ਚੀਜ਼ ਨੂੰ ਕਿਵੇਂ ਮਹਿਸੂਸ ਕਰਦੇ ਹੋ? ਕੱਚੇ ਘਰਾਂ 'ਚ ਸਕੂਨ ਫਿਰ ਉਵੇਂ ਹੀ ਆ?
ਹਰਿਆਣੇ 'ਚ ਤਾਂ ਆਲਮੋਸਟ ਜ਼ਿਆਦਾਤਰ ਜਿਹੜੇ ਘਰ ਪੱਕੇ ਹੀ ਹੈਗੇ ਹੀ ਆ। ਰਾਜਸਥਾਨ ਪਰੇ ਸਾਡੇ ਨਾਲ ਲੱਗਦਾ, ਉਧਰ ਜ਼ਰੂਰ ਕੱਚੇ ਮਿਲ ਜਾਂਦੇ ਆ।
ਅੱਛਾ।
ਸਕੂਨ ਦੀ ਜਿਹੜੀ ਗੱਲ ਹੈ, ਜਿੰਨੇ ਤੁਹਾਡੇ ਕੋਲ ਸਾਧਨ ਘੱਟ ਹੋਣਗੇ ਨਾ, ਜਿੰਨੇ ਤੁਹਾਡੇ ਕੋਲ ਸਾਧਨ ਘੱਟ, ਮੈਨੂੰ ਲੱਗਦਾ ਉਨਾ ਹੀ ਜ਼ਿਆਦਾ ਸਕੂਨ ਹੈ।
ਪਰ ਅੱਜ ਕੱਲ ਤਾਂ ਹਰ ਬੰਦਾ ਡਿਮਾਂਡ ਕਰਦਾ, ਤੁਸੀਂ ਵੀ ਆਈਫੋਨ ਚੱਕੀ ਫਿਰਦੇ ਹੋ।
<laughs> ਇਹ ਤਾਂ ਫਿਰ ਸਮੇਂ ਦੀ ਜ਼ਰੂਰਤ ਹੈ ਜੀ, ਕੀ ਕਰਿਆ ਜਾਵੇ ਨਾ।
ਸਮੇਂ ਦੀ ਲੋੜ ਬਣ ਗਈ।
ਬਿਲਕੁਲ, ਸਮੇਂ ਦੀ ਲੋੜ ਹੈ, ਬਿਲਕੁਲ।
ਅੱਛਾ, ਉਧਰ ਵਿਆਹ ਵੀ ਬਾਈ ਬਹੁਤ ਮਤਲਬ ਹੁੰਦੇ ਆ, ਜਿਵੇਂ ਮੈਂ ਦੇਖਦਾ ਹੁੰਨਾ ਵੀ ਪ੍ਰਾਂਤਾਂ 'ਚ ਭਰ ਭਰ ਕੇ ਪੈਸੇ ਦਿੰਦੇ ਆ, ਬਹੁਤ ਪੈਸਾ ਹਰਿਆਣੇ ਵਾਲਿਆਂ ਕੋਲੇ।
ਪੈਸਾ ਤਾਂ ਫਿਰ ਐ ਨਾ, ਥੋੜਾ ਜਿਹਾ ਅੱਗੇ ਪਿੱਛੇ ਸੰਭਾਲ ਕੇ ਰੱਖਦੇ ਆ ਪੈਸੇ ਨੂੰ ਉਹ।
ਨਹੀਂ, ਅੱਗੇ
ਜਿਵੇਂ ਪੰਜਾਬ ਦੇ ਲੋਕ ਨੇ, ਫਿਰ ਵੀ ਕਿਤੇ ਖੁੱਲੇ ਦਿਲ ਦੇ ਲੋਕ ਨੇ, ਉਹ ਪੈਸਾ ਪੂਸਾ ਖਰਚਣ ਲੱਗੇ, ਕਿਉਂਕਿ ਪੰਜਾਬ ਦੇ ਵਿੱਚ ਫਸਲ ਜਿਹੜੀ ਹੈ ਨਾ, ਉਹ ਝੋਨੇ ਦੀ ਫਸਲ ਹੁੰਦੀ ਹੈ। ਤੇ ਹਰਿਆਣੇ ਦੇ ਵਿੱਚ ਜਿਹੜਾ ਪਰਲੀ ਸਰਸਾ ਬੈਲਟ, ਹਿਸਾਰ ਬੈਲਟ ਉਧਰਲੀ ਆ ਗਈ, ਇਹ ਜ਼ਿਆਦਾਤਰ ਖਾਸ ਕਰਕੇ ਕਿਤੇ ਨਾ ਕਿਤੇ ਮਾਨਸਾ ਦੇ ਨਾਲ ਲੱਗ ਜਾਂਦੇ ਹਾਂ ਅਸੀਂ, ਤਾਂ ਉਧਰ ਨਰਮਾ ਬੈਲਟ ਹੈ, ਕਿਤੇ ਨਾ ਕਿਤੇ ਕਿਸਾਨ ਕਮਜ਼ੋਰ ਹੈ। ਉਹ ਫਿਰ ਨਾ ਕੀ ਹੈ, ਆਮ ਰੂਟੀਨ ਦੇ ਵਿੱਚ ਪੈਸਾ ਬਹੁਤ ਸੰਭਾਲ ਕੇ ਰੱਖਦੇ, ਇਹ ਸੱਚੀ ਗੱਲ ਹੈ। ਔਰ ਉਹ ਭਾਤ ਬੋਲਦੇ ਆ ਉਹਨੂੰ, ਜਿਹੜੇ ਨਾਨਕ ਛੱਕ ਬੋਲਦੇ ਆ ਆਪਾਂ, ਉੱਥੇ ਉਹ ਪੈਸਾ ਜ਼ਿਆਦਾ ਦਿਖਾਉਂਦੇ।
ਕਰੋੜ ਕਰੋੜ ਦੇ ਦਿੰਦੇ ਆ ਬਾਈ ਉਹ ਤਾਂ, ਹਨਾ?
ਬਿਲਕੁਲ ਦਿੰਦੇ ਆ ਬਾਈ ਜੀ, ਬਿਲਕੁਲ ਦਿੰਦੇ।
ਨਹੀਂ, ਤੁਹਾਨੂੰ ਦਾਜ 'ਚ ਕਿੰਨੇ ਕੁ ਮਿਲੇ ਸੀ ਅੱਜ ਜਦੋਂ ਤੁਸੀਂ ਮੰਗਿਆ ਸੀ ਦਾਜ ਦੂਜ?
ਨਹੀਂ, ਐਕਚੁਅਲੀ ਉਹ ਚੌਧਰੀ ਲੋਕਾਂ ਦਾ ਰਿਵਾਜ ਹੈ, ਆਪਾਂ ਪੰਜਾਬੀ ਲੋਕ ਆ।
ਨਹੀਂ, ਫੇਰ ਵੀ ਯਾਰ ਵੇਖ ਕੇ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਤਾਂ ਫੜ ਹੀ ਲੈਂਦਾ।
ਨਹੀਂ, ਆਪਣੇ ਜਿਹੜੇ ਰੀਤ ਰਿਵਾਜ ਨੇ ਉਹ ਤਾਂ ਸੇਮ ਹੀ ਹੈ ਨਾ।
ਅੱਛਾ।
ਹਰਿਆਣਾ ਪੰਜਾਬ ਦੇ ਤਾਂ ਸੇਮ ਹੀ ਹੈ, ਜਿੱਥੇ ਪੰਜਾਬੀ ਜਿੱਥੇ ਉਹ ਤਾਂ ਸੇਮ ਹੀ ਹੈ, ਚਾਹੇ ਉਹ ਕੈਨੇਡਾ, ਯੂਕੇ ਕਿਤੇ ਵੀ ਬੈਠੇ ਆ ਉਹ ਤਾਂ ਸਾਰੇ। ਹਾਂਜੀ ਹਾਂਜੀ।
ਅੱਛਾ, ਫਿਰ ਉਧਰ ਤਾਂ ਤੁਹਾਡੇ ਕਾਫੀ ਬਾਬਿਆਂ ਦੀ ਵੀ ਚੜ੍ਹਾਈ ਰਹੀ ਹੈ, ਫਿਰ ਉਦੋਂ ਨਹੀਂ ਮਨ ਕੀਤਾ ਵੀ ਆਸਰਾ ਲੈ ਲਿਆ ਜਾਵੇ ਉਹਨਾਂ ਦਾ?
ਜੀ। ਆਪਾਂ ਨੂੰ ਸਭ ਦਾ ਹੀ ਆਸਰਾ ਹੈ ਬਾਈ ਜੀ। ਮੈਂ ਕਹਿਣਾ ਹਰ ਉਸ ਜਗ੍ਹਾ ਦਾ ਆਸਰਾ ਹੈ ਜਿੱਥੇ ਦੁਨੀਆ ਦਾ ਸਿਰ ਝੁਕਦਾ ਜਾ ਕੇ, ਕਿਉਂਕਿ ਇਹ 21ਵੀਂ ਸਦੀ ਹੈ ਸੰਦੀਪ ਬਾਈ। ਇੰਨਾ ਕੋਈ ਵੀ ਪਾਗਲ ਨਹੀਂ ਹੈਗਾ ਵੀ ਤੁਸੀਂ ਆਪਦੇ ਇੰਨੇ ਕੀਮਤੀ ਸਮੇਂ ਚੋਂ ਤੁਸੀਂ ਜਾ ਕੇ ਸਮਾਂ ਦਿਓ। ਜੇ ਕਿਸੇ ਨੂੰ ਕੁਝ ਵੀ ਮਿਲਦਾ, ਉਹਦੀ ਆਸਥਾ ਉੱਥੇ ਜੁੜੀ ਵੀ ਹੈ, ਤਾਂ ਉਹ ਬਹੁਤ ਵੱਡੀ ਗੱਲ ਹੈ। ਮੈਂ ਤਾਂ ਕਹਿਣਾ ਹੈ ਕਿ ਇਹ ਚਾਹੇ ਉਹ ਕੁਝ ਵੀ ਕਹਿਣ ਲੋਕ, ਕਿਸੇ ਵੀ ਡੇਰੇ ਨੂੰ, ਕਿਸੇ ਵੀ ਸੰਸਥਾ ਨੂੰ ਕੁਝ ਵੀ ਕਹਿਣ, ਮੈਂ ਤਾਂ ਕਹਿਣਾ ਕਿ ਉਹ ਲੋਕ ਉਹਨਾਂ ਲੋਕਾਂ ਤੋਂ ਹਜ਼ਾਰਾਂ ਦਰਜਾ ਚੰਗੇ ਆ ਜਿਹੜੇ ਕਹਿੰਦੇ ਕਿ ਰੱਬ ਹੀ ਹੈ ਨਹੀਂ।
ਲੱਗਦਾ ਹੈਗਾ ਵੀ ਜਿਹੜੀ ਇਹ ਦੁਨੀਆ ਹੈ, ਇਹ ਜਿੱਥੋਂ ਬਾਬੇ ਨਾਨਕ ਨੇ ਕੱਢਣ ਦੀ ਕੋਸ਼ਿਸ਼ ਕੀਤੀ, ਅਸੀਂ ਉੱਥੇ ਹੀ ਫਸਦੇ ਜਾ ਰਹੇ।
ਬਿਲਕੁਲ ਹੈਗੀ। ਉਸ ਚੀਜ਼ ਨੂੰ ਤਾਂ ਫਿਰ ਉਹੀ ਗੱਲ ਆ ਗਈ ਨਾ, ਸਮਝਣ ਤੇ ਡਿਪੈਂਡ ਹੈ। ਤੁਸੀਂ ਜਾਓ, ਮੰਨ ਕੇ ਚੱਲੋ ਮੈਂ ਕਿਸੇ ਆਸ਼ਰਮ ਦੇ ਵਿੱਚ ਗਿਆ, ਠੀਕ ਹੈ, ਉੱਥੇ ਕੀ ਮੈਂ ਸਿਸਟਮ ਦੇਖਿਆ, ਕਿਸੇ ਵੀ ਡੇਰੇ ਦੇ ਵਿੱਚ ਗਿਆ ਮੈਂ, ਉੱਥੇ ਦੇਖਿਆ ਭੈਣਾਂ ਅਲੱਗ ਬੈਠੀਆਂ, ਭਾਈ ਅਲੱਗ ਬੈਠੇ ਆ, ਇੱਕ ਦੂਜੇ ਨੂੰ ਬਾਈ ਜੀ ਭੈਣ ਜੀ ਕਹਿ ਕੇ ਬੁਲਾ ਰਹੇ ਆ। ਕਿੰਨੀਆਂ ਚੰਗੀਆਂ ਚੀਜ਼ਾਂ ਜੁੜ ਰਹੀਆਂ ਨੇ।
ਝੂਠ ਦਾ ਵਿਖਾਵਾ ਕਿਉਂ ਹੁੰਦਾ? ਬਹੁਤ ਅਸੀਂ ਦੇਖਦੇ ਆ ਵੀ ਡੇਰਿਆਂ ਦੇ ਵਿੱਚ, ਚਲੋ ਗੱਲ ਉਧਰ ਨੂੰ ਤੋਰੀ ਪਈ ਆ ਵੀ ਡੇਰਿਆਂ ਦੇ ਵਿੱਚ ਦਿਖਾਉਣ ਦੀ ਚੀਜ਼ ਕੁਝ ਹੋਰ ਹੁੰਦੀ ਹੈ, ਪਰ ਉਹਨਾਂ ਦਾ ਜਿਹੜਾ ਸੱਚ ਨਿਕਲ ਕੇ ਕੁਝ ਹੋਰ ਆਉਂਦਾ ਹੈ।
ਨਹੀਂ ਨਹੀਂ, ਕਈ ਵਾਰੀ ਨਾ ਸੱਚ ਸਾਰੀ ਦੁਨੀਆ ਦੇ ਸਾਹਮਣੇ ਆਉਣ ਨੂੰ ਟਾਈਮ ਵੀ ਲੱਗ ਜਾਂਦਾ ਹੈ। ਕਈ ਵਾਰੀ ਆਪਾਂ ਲੋਕਾਂ ਦਾ ਸੁਣ ਕੇ ਹੀ ਉਹਨਾਂ ਦੀਆਂ ਸਾਰੀਆਂ ਸੱਚੀਆਂ ਚੀਜ਼ਾਂ ਨੂੰ ਵੀ ਝੂਠੇ ਮੰਨ ਲੈਂਦੇ ਹਾਂ। ਇਹ ਵੀ ਇੱਕ ਫੈਕਟ ਹੈ।
ਠੀਕ ਹੈ।
ਜੇ ਉੱਥੇ ਲੱਖਾਂ ਕਰੋੜਾਂ ਬੰਦੇ ਕਿਤੇ ਵੀ ਕਿਸੇ ਵੀ ਆਸ਼ਰਮ ਕਿਸੇ ਵੀ ਡੇਰੇ ਦੇ ਵਿੱਚ ਜਾ ਰਹੇ ਆ ਤਾਂ ਯਾਰ ਉਹ ਕਿਸੇ ਗੱਲ ਨੂੰ ਜਾ ਰਹੇ ਆ। ਉਹਨਾਂ ਨੂੰ ਪੁੱਛ ਕੇ ਦੇਖੋ, ਉਹ ਕਹਿੰਦੇ ਸਾਨੂੰ 40-40 ਸਾਲ ਹੋ ਗਏ ਚ, ਮਤਲਬ ਪੰਜਾਬ ਦੇ ਬਹੁਤ ਨਾਮੀ ਗ੍ਰਾਮੀ ਆਰਟਿਸਟ ਜਿਹੜੇ ਉਹਨਾਂ ਕੋਲੇ ਮਿਊਜ਼ਿਕ ਕਰਵਾਉਂਦੇ ਹੁੰਦੇ ਸੀ।
ਠੀਕ ਹੈ।
ਤਾਂ ਮੈਂ ਉਹਨਾਂ ਨਾਲ ਸ਼ੁਰੂਆਤ ਕੀਤੀ, ਮੁੜ ਕੇ ਹੌਲੀ ਹੌਲੀ ਇਸ ਲਾਈਨ 'ਚ ਜਦੋਂ ਪੈਂਦੇ ਆ, ਅੱਜ ਤੁਸੀਂ ਮਿਲੇ, ਕੱਲ੍ਹ ਕੋਈ ਹੋਰ ਮਿਲਿਆ, ਤਾਂ ਐਵੇਂ ਸੰਪਰਕ 'ਚ ਆਏ। ਮੁੜ ਕੇ ਅਸੀਂ ਬਠਿੰਡਾ ਤੋਂ ਮਿਊਜ਼ਿਕ ਵਗੈਰਾ ਰੈਡੀ ਕਰਵਾਇਆ, ਉੱਥੇ ਕੰਪਨੀਆਂ ਦਾ ਆਉਣਾ ਜਾਣਾ ਲੱਗਿਆ ਸੀ। ਫਿਰ ਉਹ ਆਨੰਦ ਵਾਲਿਆਂ ਨਾਲ ਗੱਲਬਾਤ ਹੋਈ, ਉਹਨਾਂ ਨੇ ਟੇਪ ਕਰੀ ਮੇਰੀ, ਫਿਰ ਗੋਇਲ ਵਾਲਿਆਂ ਨਾਲ ਸਿੰਗਲ ਟਰੈਕ ਹੋਇਆ। ਤਾਂ ਉਦੋਂ ਦੀਆਂ ਗੱਲਾਂ ਨੇ। ਮੈਂ ਅੱਜ ਖੁਦ ਦੇਖਦਾ ਮੇਰੇ ਵੀਡੀਓ ਤੋਂ ਮੈਨੂੰ ਆਪਦੀ ਸ਼ਕਲ ਦਾ ਲੱਗਦਾ ਕਿ ਵੀ ਤੇਰੇ ਹੀ ਆ ਗਾਣੇ।
ਨਹੀਂ, ਪਰ ਤੁਹਾਡੇ ਦਾਦਾ ਜੀ ਕਵੀਸ਼ਰੀ ਕਰਦੇ ਸੀ, ਸਿੱਖੀਜ਼ਮ ਦੇ ਨਾਲ ਜੁੜੇ ਸੀ।
ਹਾਂਜੀ ਹਾਂਜੀ।
ਪਰ ਤੁਹਾਡੇ ਮਨ ਦੇ ਵਿੱਚ ਨਹੀਂ ਆਇਆ ਵੀ ਕਦੇ ਪੱਗ ਬੰਨ੍ਹ ਕੇ ਗਾਇਕੀ ਵਾਲੇ ਪਾਸੇ ਆਇਆ ਜਾਵੇ ਜਾਂ ਆਪ ਵੀ ਉਸੇ ਰੂਪ ਦੇ ਵਿੱਚ ਆਇਆ ਜਾਵੇ? ਕਿਉਂ ਦਾੜ੍ਹੀ ਕਟਾ ਕੇ ਜਾਂ ਮੋਨੇ ਜਿਹੇ ਹੋ ਕੇ ਇਹ ਸਾਰਾ ਕੁਝ ਤੁਸੀਂ ਫਿਰ ਕਿਉਂ ਕਰਨ ਦਾ ਸੋਚਿਆ?
ਨਹੀਂ ਹੈ ਜੀ, ਕੋਈ ਗੱਲ ਨਹੀਂ। ਮੇਰੇ ਇੱਕ ਤਾਂ ਬਚਪਨ ਤੋਂ ਹੀ ਹੈ ਨਹੀਂ ਮੇਰੇ ਕੇਸ। ਇੱਕ ਤਾਂ ਹੁੰਦਾ ਕਿ ਮੈਂ ਹੁਣ ਮੈਂ ਹੋ ਗਿਆ ਸਿਆਣਾ ਹੋ ਗਿਆ ਤੇ ਹੁਣ ਮੈਂ ਰੱਖ ਲਾਂ ਜਾਂ, ਕਿਉਂਕਿ ਹੁਣ ਮੈਂ ਇਸ ਚੀਜ਼ ਨੂੰ ਸਮਝਣ ਲੱਗ ਗਿਆ ਕਿ ਸਿਰਫ ਸਿੱਖੀ ਹੈ ਜਾਂ ਕੋਈ ਚੰਗੇ ਤੁਸੀਂ ਧਾਰਮਿਕ ਇਨਸਾਨ ਬਣਨਾ ਤਾਂ ਤੁਹਾਨੂੰ ਪੱਗ ਹੋਣੀ ਜ਼ਰੂਰੀ ਹੈ। ਠੀਕ ਹੈ, ਉਹ ਆਪਣੇ ਸਿਰ ਦਾ ਤਾਜ ਹੈ, ਆਪਣੇ ਗੁਰੂਆਂ ਦੀ ਬਖਸ਼ੀ ਹੋਈ ਚੀਜ਼ ਹੈ, ਉਹਦਾ ਸਤਿਕਾਰ ਇੱਕ ਅਲੱਗ ਚੀਜ਼ ਹੈ।
ਇਹ ਮੁਨਕਰ ਹੋਣ ਵਾਲਾ ਸਵਾਲ ਹੈ।
ਹਾਂਜੀ।
ਇਹ ਬਹੁਤ ਸਾਰੇ ਲੋਕ ਇਸ ਚੀਜ਼ ਤੇ ਕਹਿ ਦਿੰਦੇ ਵੀ ਯਾਰ ਜੇ ਪੱਗ ਨਹੀਂ ਤਾਂ ਮਤਲਬ, ਪਰ ਜਿਹੜੀ ਸਾਨੂੰ ਬਖਸ਼ੀ ਹੋਈ ਚੀਜ਼ ਆ ਜੇ ਅਸੀਂ ਉਹਨੂੰ ਅਪਣਾ ਲਵਾਂਗੇ ਤਾਂ ਜੇ ਤੁਸੀਂ ਅੱਜ ਕਹਿੰਦੇ ਹੋ ਵੀ ਮੈਨੂੰ ਜ਼ਰੂਰੀ ਨਹੀਂ ਹੈਗਾ ਨਹੀਂ ਬੰਨਣ, ਤੇ ਫਿਰ ਬੰਨਣ 'ਚ ਕੀ ਹਰਜ ਹੈ?
ਨਹੀਂ, ਬੰਨ੍ਹਦੇ ਆ ਸਮੇਂ ਸਮੇਂ ਸਿਰ, ਘਰੇ ਕੋਈ ਫੰਕਸ਼ਨ ਹੁੰਦੇ ਆ ਤਾਂ ਜ਼ਰੂਰ ਬੰਨੀ ਦੀ, ਐਸੀ ਕੋਈ ਗੱਲ ਨਹੀਂ ਕਿ ਅਸੀਂ ਉਹਨੂੰ ਸਾਈਡ ਤੇ ਰੱਖਤਾ ਵੀ ਅਸੀਂ ਸਾਡੇ ਨਹੀਂ ਹਿਸਾਬ ਚ ਆਉਂਦੀ ਹੈ ਜੀ, ਕੋਈ ਗੱਲ ਨਹੀਂ, ਬੰਨੀ ਦੀ ਹੈ, ਕਿਉਂ ਨਹੀਂ ਬੰਨੀ ਦੀ? ਜਿਹੋ ਜਿਹੀ ਜਗ੍ਹਾ ਤੇ ਜਾਂਦੇ ਆ ਉਹੋ ਜਿਹੀ ਹੋ ਕੇ ਜਾਣਾ ਹੈ।
ਨਹੀਂ, ਪਰ ਅਸੀਂ ਪਛਾਣ ਆਪਦੀ ਕਿੱਥੇ ਦੱਸਾਂਗੇ? ਜਦੋਂ ਤੁਸੀਂ ਕਿਹਾ, ਇਹਦਾ ਮਤਲਬ ਤਾਂ ਫਿਰ ਤੁਹਾਡੀ ਆਪਣੀ ਕੋਈ ਪਛਾਣ ਨਹੀਂ ਹੋਈ।
ਬਾਈ ਜੀ, ਸਮੇਂ ਦੀ ਜ਼ਰੂਰਤ ਨਾ ਜਿਹੜੀ ਹੈਗੀ ਅੱਜ ਤਾਂ ਇੰਨਾ ਹੀ ਹੈ ਕਿ ਅਸੀਂ ਬੋਲੀ ਬਚਾ ਲਈਏ ਨਾ, ਬੜੀ ਵੱਡੀ ਗੱਲ ਹੈ।
ਨਹੀਂ, ਬੋਲੀ ਬਚਾਉਣ ਦੀ ਕੋਈ ਪਰਵਾਹ ਨਹੀਂ ਸਾਨੂੰ ਕਰਨੀ ਚਾਹੀਦੀ, ਬਹੁਤ ਲੋਕ ਨੇ ਬੋਲੀ।
ਨਹੀਂ, ਉਹਨਾਂ ਲੋਕਾਂ 'ਚ ਸਾਨੂੰ ਵੀ ਤਾਂ ਸ਼ਾਮਲ ਹੋਣਾ ਪਊਗਾ ਨਾ, ਉਹਨਾਂ ਲੋਕਾਂ 'ਚ ਸਾਨੂੰ ਵੀ ਸ਼ਾਮਲ ਹੋਣਾ ਪਊਗਾ। ਬੜੀਆਂ ਚੀਜ਼ਾਂ ਨੇ ਟਾਈਮ ਦੇ ਨਾਲ ਬਦਲ ਜਾਂਦੀਆਂ ਨੇ, ਪਰ ਕਿਤੇ ਨਾ ਕਿਤੇ ਉਹਦਾ ਵਜੂਦ, ਹੁਣ ਉਹੀ ਗੱਲ ਆ ਗਈ। ਅੱਜ ਕੱਲ੍ਹ ਨਾ ਜਿੰਨੇ ਵੀ ਗਾਣੇ ਰਿਲੀਜ਼ ਹੋ ਰਹੇ ਆ, ਉਹਨਾਂ ਦੇ ਗਾਣੇ ਦੇ ਨਾਮ ਇੰਗਲਿਸ਼ 'ਚ ਹੁੰਦੇ ਆ। ਬੜੇ ਆਰਟਿਸਟ ਸਵਾਲ, ਜਿਹੜੇ ਪੱਤਰਕਾਰ ਸਵਾਲ ਕਰਦੇ ਆ ਵੀ ਯਾਰ ਤੁਸੀਂ ਇੰਗਲਿਸ਼ 'ਚ ਨਾਮ ਰੱਖਦੇ ਹੋ, ਗਾਣੇ ਪੰਜਾਬੀ ਆ, ਪ੍ਰਮੋਟ ਕਰੋ ਪੰਜਾਬੀ। ਤੁਸੀਂ ਇਹ ਗੱਲ ਸਮਝੋ ਕਿ ਜੇ ਪਹਿਲਾਂ ਪੰਜਾਬੀ ਸਿਰਫ ਪੰਜਾਬ 'ਚ ਹੀ ਸੀ, ਜ਼ਿਆਦਾ ਤੋਂ ਜ਼ਿਆਦਾ ਇੰਡੀਆ 'ਚ ਸੀਗੇ, ਹੁਣ ਪੰਜਾਬੀ ਜਿਹੜੇ ਆ ਵਰਲਡ ਵਾਈਡ ਜਿਹੜੇ ਹੋ ਚੁੱਕੇ ਆ। ਉਹਨਾਂ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਪੰਜਾਬੀ 20% ਹੀ ਰਹਿ ਗਈ ਉਹ।
ਅੱਜ ਉਹਨਾਂ ਨੂੰ ਇੱਕ ਵਾਰੀ ਦੱਸਣਾ ਹੁੰਦਾ ਕਿ ਆਹ ਗਾਣਾ ਹੈ, ਉਹਦਾ ਨਾਮ ਇੰਗਲਿਸ਼ 'ਚ ਹੋਊਗਾ, ਤਾਂ ਉਹ ਇੱਕ ਵਾਰੀ ਖੋਲ੍ਹਦੇ ਆ ਉਸ ਚੀਜ਼ ਨੂੰ, ਬਾਅਦ 'ਚ ਉਹ ਪੰਜਾਬੀ ਗਾਣਾ ਸੁਣਦੇ ਤਾਂ ਆਪਣਾ।
ਨਹੀਂ, ਪਰ ਜਿਹੜੀ ਤੁਹਾਡੀ ਗੱਲ ਦਾ ਸਵਾਲ ਆ ਉਹ 'ਚ ਫਿਰ ਦਲਜੀਤ ਹੋਣਾ ਨੇ ਦੱਸਿਆ ਤਾਂ ਹੈ, ਕੋਚੇਲਾ ਦੇ ਵਿੱਚ ਵੀ ਜਾ ਕੇ ਉਹ ਪੱਗ ਬੰਨ੍ਹ ਕੇ ਪਰਫਾਰਮ ਕਰਦੇ ਨੇ, ਚਾਦਰਾ ਲਾ ਕੇ, ਕੁੜਤਾ ਪਾ ਕੇ, ਉਹ ਚਲੋ ਉਹਨਾਂ ਨੇ ਲੁੰਗੀ ਸਟਾਈਲ ਜਾਂ ਉਹ ਅੰਦਾਜ਼ ਆ, ਪਰ ਉਹ ਪਰਫਾਰਮ ਕਰਦੇ ਨੇ। ਪਰ ਜੇ ਉਹ ਵੀ ਉੱਥੇ ਕੋਟ ਪੈਂਟ ਪਾ ਕੇ ਕਰ ਸਕਦੇ ਸੀ?
ਨਹੀਂ ਕਰ ਸਕਦੇ ਆ। ਮੈਂ ਤਾਂ ਕਹਿਣਾ ਕਿ ਜਿੱਥੇ ਵੀ ਤੁਸੀਂ ਜਾਓ ਉਹੇ ਜਿਹੇ ਹੋ ਕੇ ਜਾਓ, ਕੋਈ ਪ੍ਰੋਬਲਮ
ਨਹੀਂ। ਮੈਂ ਕਹਿੰਦਾ ਉਹ ਕਰ ਸਕਦੇ ਸੀ, ਪਰ ਉਹਨਾਂ ਨੇ ਕਰਿਆ ਨਹੀਂ। ਇਹ ਵੱਡਾ ਸਵਾਲ ਹੈ ਵੀ ਜਦੋਂ ਜਿਹੜੇ ਐਡੇ ਆਰਟਿਸਟ ਨੇ, ਜਦੋਂ ਉਹ ਸੋਚ ਸਕਦੇ ਆ ਕਿ ਅਸੀਂ ਆਪਣਾ ਪਿਛੋਕੜ ਨਹੀਂ ਛੱਡਣਾ, ਕੋਚੇਲਾ ਦੀ ਸਟੇਜ ਤੇ ਉਹ ਚਮਕੀਲੇ ਦਾ ਗੀਤ ਗਾਉਂਦੇ ਨੇ ਜਾਂ ਪੁਰਾਣੇ ਗੀਤ ਗਾਉਂਦੇ ਨੇ ਹੋਰ ਵੀ ਕਲਾਕਾਰਾਂ ਦੇ, ਤਾਂ it means ਉਹ ਸਾਡੇ ਪੁਰਾਣੇ ਗਾਇਕਾਂ ਨੂੰ ਵੀ ਤਾਂ ਪ੍ਰਮੋਟ ਕਰ ਰਹੇ ਨੇ, ਤਾਂ ਜਿਹੜੇ ਨਵੇਂ ਕਲਾਕਾਰ ਨੇ ਮੈਂ ਕਹਿੰਦਾ ਉਹ ਕਿਉਂ ਭੱਜਦੇ ਨੇ?
ਜੀ ਜੀ
ਤੁਸੀਂ ਸਮੇਂ ਤੋਂ ਰੰਗ ਕਿਉਂ ਵਟਾਉਂਦੇ ਹੋ?
ਬਿਲਕੁਲ ਵੀ ਨਹੀਂ ਰੰਗ ਵਟਾਉਣ ਵਾਲੀ ਗੱਲ। ਅਸੀਂ ਗਾਣੇ ਕਰ ਰਹੇ ਹਾਂ, ਪੰਜਾਬੀ ਗਾਣੇ ਹੀ ਕਰ ਰਹੇ ਹਾਂ, ਠੀਕ ਹੈ। ਪੰਜਾਬੀ ਜਿਹੜੇ ਆਪਣੇ ਸਮਾਜ ਦੇ ਵਿਸ਼ੇ ਨੇ ਉਹੀ ਚੱਕ ਰਹੇ ਹਾਂ। ਕੀ ਉਹ ਪੰਜਾਬ ਦੀ ਗੱਲ ਨਹੀਂ? ਕੀ ਉਹ ਪੰਜਾਬੀਅਤ ਦੀ ਗੱਲ ਨਹੀਂ?
ਕਿਹੜਾ ਵਿਸ਼ਾ
ਜੇ ਸਟੇਜ ਤੇ ਜੇ ਅਸੀਂ ਗਾ ਰਹੇ ਹਾਂ, ਜੇ ਸਟੇਜ ਤੇ ਪਰਫਾਰਮ ਕਰ ਰਹੇ ਹਾਂ, ਅਸੀਂ ਵੀ ਕੁੜਤੇ ਚਾਦਰੇ ਪਾ ਕੇ ਗਾਉਂਦੇ ਹਾਂ। ਜੇ ਸਮੇਂ-ਸਮੇਂ ਸਿਰ ਪੱਗ ਦੀ ਜ਼ਰੂਰਤ ਹੁੰਦੀ, ਅਸੀਂ ਵੀ ਪੱਗ ਬੰਨ੍ਹ ਕੇ ਗਾਉਂਦੇ ਹਾਂ। ਤਾਂ ਇਹ ਕੋਈ ਗੱਲ ਨਹੀਂ, ਸਮੇਂ-ਸਮੇਂ ਸਿਰ ਤੁਹਾਡੀ ਬਹੁਤ ਸਾਰੀ ਮਤਲਬ ਚੀਜ਼ਾਂ ਹੁੰਦੀਆਂ, ਜੁੜੀਆਂ ਹੁੰਦੀਆਂ ਤੁਹਾਡੇ ਨਾਲ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਕੰਮ ਕਰਦੇ ਹਾਂ। ਪਰ ਮਕਸਦ ਤਾਂ ਸਾਡਾ ਵੀ ਉਹੀ ਹੈ ਨਾ ਜਿਹੜਾ ਉਹਨਾਂ ਦਾ, ਚਾਹੇ ਉਹ ਦਲਜੀਤ ਦੋਸਾਂਝ, ਚਾਹੇ ਦਲੇਰ ਮਹਿੰਦੀ ਸਾਹਿਬ ਨੇ, ਅੱਜ ਬੇਸ਼ੱਕ ਬਾਲੀਵੁੱਡ 'ਚ ਬੈਠੇ ਨੇ, ਮਕਸਦ ਤਾਂ ਸਾਰਾ ਸਭ ਦਾ ਹੀ ਹੈ ਨਾ ਕਿ ਯਾਰ ਪੰਜਾਬੀ ਬੋਲੀ ਜਾਵੇ, ਪੰਜਾਬੀ ਜਿਹੜੀ ਹੈ ਉਸ ਜਗ੍ਹਾ ਤੇ ਜਾ ਕੇ ਪ੍ਰਮੋਟ ਕੀਤਾ ਜਾਵੇ ਉਸ ਨੂੰ। ਤੇ ਬਾਈ ਸਿੱਧੂ ਦੀ ਵੀ ਤਾਂ ਇਹੀ ਸੀ ਨਾ, ਚਾਹੇ ਉਹ ਕਿਤੇ ਵੀ ਪਹੁੰਚ ਗਏ ਤਾਂ ਉਹਨਾਂ ਨੇ ਮਕਸਦ ਤਾਂ ਉਹੀ ਸੀ ਨਾ, ਪੰਜਾਬੀ ਪ੍ਰਮੋਟ ਹੋਵੇ।
ਨਹੀਂ, ਪਰ ਉਹਨਾਂ ਦੇ ਅਕਸਰ ਗੀਤਾਂ ਦੇ ਵਿੱਚ ਸੀਗਾ ਵੀ ਜਦੋਂ ਉਹਨੂੰ ਕਿਸੇ ਕੁੜੀ ਨੇ ਸਵਾਲ ਕਰਿਆ ਵੀ ਜੇ ਤੁਸੀਂ ਬੰਨਿਆ ਇਹ ਟਾਵਲ ਆ, ਤਾਂ ਫਿਰ ਉਹਨਾਂ ਨੇ ਗਾਣਿਆਂ ਦੇ ਵਿੱਚ ਵੀ ਰਿਪਲਾਈ ਕਰਿਆ ਵੀ ਟਾਵਲ ਨਹੀਂ ਸਿਰ ਤੇ ਮਾਣ ਜੱਟਾਂ ਦਾ, ਕਿਉਂਕਿ ਦੱਸਣਾ ਤਾਂ ਸਾਨੂੰ ਪੈਣਾ। ਜੇ ਆਪਣੇ ਗੀਤਾਂ ਦੇ ਤੁਸੀਂ ਨਾਮ ਅੰਗਰੇਜ਼ੀ 'ਚ ਰੱਖਦੇ ਹੋ it's okay, ਪਰ ਜੇ ਉਹਨਾਂ ਦੇ ਵਿੱਚ ਵੀ ਅੰਗਰੇਜ਼ੀ ਸ਼ਬਦ ਨੇ, ਰੌਲਾ ਤਾਂ ਸਿਰਫ ਉਹਨਾਂ ਦਾ ਵੀ ਜੇ ਤੁਸੀਂ ਪੰਜਾਬ ਦੇ ਵਿੱਚੋਂ ਤੁਹਾਡੇ ਗਾਣਿਆਂ ਦੇ ਵਿੱਚ ਆਪਾਂ ਚਲੋ ਇਹ ਵਿਸ਼ਾ
ਨਹੀਂ ਆਪਾਂ ਮੈਂ ਦੇ ਸਕਦਾ ਜਵਾਬ ਇਹਦਾ, ਐਸੀ ਕੋਈ ਗੱਲ ਨਹੀਂ। ਦੀਪ ਬਾਈ, ਪਤਾ ਕੀ ਗੱਲ ਹੈ, ਕਿਸੇ ਨੂੰ ਵੀ ਆਪਣਾ ਬਣਾਉਣਾ ਹੋਵੇ ਨਾ, ਪਹਿਲਾਂ ਉਹਨਾਂ ਵਰਗੇ ਹੋ ਜਾਣਾ ਚਾਹੀਦਾ। ਮੇਰਾ ਇਹ ਮੰਨਣਾ ਹੈ।
ਠੀਕ ਹੈ, ਪਰ ਅੰਗਰੇਜ਼ ਤਾਂ ਸਾਡੇ ਵਰਗੇ ਨਹੀਂ ਹੋਏ।
ਕਿਉਂ ਨਹੀਂ ਹੋਏ? ਕਿਉਂ ਨਹੀਂ ਹੋਏ? ਜਦੋਂ ਮੈਂ ਉੱਥੇ ਜਾ ਕੇ ਦੇਖਿਆ ਕੰਪਨੀਆਂ ਦੇ ਵਿੱਚ ਪੰਜਾਬੀ ਮੁੰਡੇ
ਨਹੀਂ, ਜਦੋਂ ਅੰਗਰੇਜ਼ ਇੰਡੀਆ ਆਏ ਉਦੋਂ ਤਾਂ ਉਹਨਾਂ ਨੇ ਸਾਡੇ ਵਰਗਾ ਕੋਈ ਰੂਪ ਨਹੀਂ ਧਾਰਿਆ, ਉਹਨਾਂ ਨੇ ਤਾਂ ਸਗੋਂ ਜ਼ੁਲਮ ਕਰੇ ਨੇ।
ਨਹੀਂ, ਐਸੀ ਕੋਈ ਗੱਲ ਨਹੀਂ, ਨਿਰੇ ਪੂਰੇ ਜ਼ੁਲਮ ਵੀ ਨਹੀਂ ਕਰੇ।
ਨਹੀਂ, ਜੇ ਆਪਾਂ ਪਰਸੈਂਟੇਜ ਦੀ ਜ਼ਿਆਦਾ ਲਾਈਏ, ਚਲੋ ਉਹਨਾਂ ਨੇ ਕੰਮ ਕਰੇ ਨੇ ਕਿਉਂਕਿ ਉਹਨਾਂ ਦਾ ਇੱਕ ਪ੍ਰਸ਼ਾਸਨ ਦੀ ਡਿਊਟੀ ਹੁੰਦੀ ਆ। ਪਰ ਜੇ ਆਪਾਂ ਦੇਖਿਆ ਜਾਵੇ ਜਿਵੇਂ ਸਾਡੇ ਬੰਦੇ ਨੇ, ਸਾਡੇ ਬੰਦੇ ਇੱਥੋਂ ਜਾਂਦੇ ਨੇ, 2 ਮਹੀਨਿਆਂ ਬਾਅਦ ਜਾ ਕੇ ਉੱਥੇ ਇੰਗਲੈਂਡ ਦੇ ਵਿੱਚ ਇੰਗਲੈਂਡ ਦੀ ਬੋਲੀ ਬੋਲਣਾ ਸ਼ੁਰੂ ਕਰ ਦਿੰਦੇ ਨੇ।
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਮੈਂ ਵੀ ਇੰਗਲੈਂਡ ਹੀ ਜ਼ਿਆਦਾਤਰ ਰਹਿੰਦਾ, ਮੈਂ ਜ਼ਿਆਦਾਤਰ ਉੱਥੇ ਟਾਈਮ ਆਪਦਾ ਟਪਾਉਣਾ, ਤਾਂ ਇਹ ਜੀ ਕੋਈ ਗੱਲ ਨਹੀਂ। ਜੇ ਉਹਨਾਂ ਨਾਲ ਅੰਗਰੇਜ਼ੀ ਬੋਲਦੇ ਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਉਹਨਾਂ ਵਰਗੇ ਹੋ ਗਏ।
ਨਹੀਂ, ਆਪਣਿਆਂ ਨਾਲ ਬੋਲਣ ਤੇ ਇਤਰਾਜ਼ ਆ ਸਾਨੂੰ, ਉਹਨਾਂ ਨਾਲ ਬੋਲਣ ਤੇ ਕੋਈ ਇਤਰਾਜ਼ ਨਹੀਂ।
ਉਹ ਤਾਂ ਦੇਖੋ ਅੱਜ ਕੱਲ੍ਹ ਦੇ ਬੱਚੇ ਆ, ਹੁਣ ਉਹਨਾਂ ਨੂੰ ਜਦੋਂ ਉੱਧਰ ਜਨਮ ਲੈਂਦੇ ਆ ਜਾਂ ਇੱਧਰੋਂ ਜਾਂਦੇ ਛੋਟੇ ਹੁੰਦੇ ਆ, ਸੁਰਤ ਹੀ ਉੱਧਰ ਸੰਭਾਲਦੇ ਆ। ਤੁਸੀਂ ਕੀ ਕਰੋਗੇ ਜਦੋਂ ਬੱਚਾ 6-7 ਘੰਟੇ ਸਕੂਲ ਚ ਲਾ ਕੇ ਆ ਰਿਹਾ, ਉੱਥੇ ਸਾਰਾ ਸਰਕਲ ਹੀ ਇੰਗਲਿਸ਼ ਆ ਉਹਨਾਂ ਦਾ, ਰਾਸਤੇ ਚ ਆਉਂਦੇ ਬੱਚੇ ਖੇਲਦੇ ਆ, ਕਿਤੇ ਵੀ ਵੀਕਐਂਡ ਤੇ ਜਾਂਦੇ ਆ, ਤਾਂ ਉਹਨਾਂ ਤੇ ਕਿਤੇ ਨਾ ਕਿਤੇ ਜਦੋਂ ਮਾਹੌਲ ਹੀ ਸਾਰਾ ਉਹਨਾਂ ਨੂੰ ਉਹ ਮਿਲ ਗਿਆ। ਪਰ ਇਹ ਨਹੀਂ ਕਿ ਉਹ ਮਤਲਬ ਪੰਜਾਬੀ ਨੂੰ ਬਿਲਕੁਲ ਸਮਝਣੋਂ ਹੀ ਹਟ ਗਏ, ਅੰਡਰਸਟੈਂਡ ਹੀ ਕਰਨੋਂ ਹਟ ਗਏ। ਹਾਂ, ਇਹ ਸਾਨੂੰ ਜਾਗਰਤੀ ਜ਼ਰੂਰ ਲਿਆਉਣੀ ਪੈਣੀ ਹੈ ਕਿ ਅੱਜ ਉਹ 20% ਤੇ ਆ ਗਏ, ਇਦੋਂ ਗਾਂਹ ਵਾਲੇ 20 ਤੋਂ ਵੀ ਜਾਣਗੇ, ਉਦੋਂ ਗਾਂਹ ਸਾਨੂੰ ਮੋੜਾ ਵੀ ਪਾਉਣਾ ਚਾਹੀਦਾ, ਇਹ ਵੀ ਗੱਲ ਹੈ ਨਾਲ ਨਾਲ।
ਮੈਂ ਉਹੀ ਗੱਲ ਕਰ
ਹਾਂ, ਉਦੋਂ ਗਾਂਹ ਸਾਨੂੰ ਉਹ ਵੀ ਅਸੀਂ ਸਾਨੂੰ ਹੀ ਕਰਨਾ ਪੈਣਾ, ਕੋਈ ਤੀਜਾ ਨਹੀਂ ਆ ਕੇ ਕਰੂਗਾ।
ਆਪਣੇ ਘਰ 'ਚ ਲੱਗੀ ਅੱਗ ਤਾਂ ਆਪ ਹੀ
ਆਪ ਹੀ ਬੁਝਾਉਣੀ ਪੈਣੀ ਹੈ। ਠੀਕ ਹੈ, ਤੁਸੀਂ ਉੱਥੇ ਗਏ, ਤੁਸੀਂ ਗੋਰਿਆਂ ਵਰਗੇ ਹੋ ਗਏ, ਉਹਨਾਂ ਨੂੰ ਆਪਦੀਆਂ ਵਿਸ਼ੇਸ਼ਤਾਵਾਂ ਦੱਸੋ, ਸਾਡੇ ਗੁਰੂਆਂ ਪੀਰਾਂ ਨੇ ਆਹ ਕੁਰਬਾਨੀਆਂ ਕੀਤੀਆਂ, ਅਸੀਂ ਆਹ ਹੈ, ਸਾਡਾ ਇਤਿਹਾਸ ਆਹ ਹੈ, ਸਾਡਾ ਪਿਛੋਕੜ ਆਹ ਹੈ, ਉਹਨਾਂ ਵਰਗੇ ਬਣ ਕੇ ਦੱਸੋ। ਉਹਨਾਂ ਨੂੰ ਲੱਗੇ ਕਿ ਤਾਂ ਸਾਡੇ ਵਰਗੇ ਨੇ, ਪਰ ਉਸ ਤੋਂ ਬਾਅਦ ਆਪਣੇ
ਪਰ ਬਾਈ ਸਟੂਡੈਂਟਾਂ ਤੇ ਬਹੁਤ ਉੱਥੇ ਜਦੋਂ ਤੁਸੀਂ ਜਾਂਦੇ ਹੋ, ਤੁਸੀਂ ਵੀ ਰਹਿੰਦੇ ਹੋ, ਇਲਜ਼ਾਮ ਲਾਉਂਦੇ ਨੇ ਵੀ ਇਹ ਸਫਾਈ ਨਹੀਂ ਰੱਖਦੇ, ਇਹ ਗੰਦ ਪਾਉਂਦੇ ਨੇ, ਇਹ ਇਦਾਂ ਕਰਦੇ ਨੇ। ਕੀ ਸੱਚੀ ਇੰਨੇ ਮਾੜੇ ਨੇ ਯਾਰ ਪੰਜਾਬੀ ਮੁੰਡੇ?
ਮੈਨੂੰ ਤਾਂ ਲੱਗਦਾ ਨਹੀਂ ਐਵੇਂ ਦੀ ਕੋਈ ਗੱਲ ਹੈ। ਜਦੋਂ ਜਿਹੜਾ ਬੱਚਾ +2 ਕਰਕੇ ਗ੍ਰੈਜੂਏਸ਼ਨ ਕਰਕੇ ਗਿਆ, ਅੱਜ ਕੱਲ੍ਹ ਪੜ੍ਹੇ ਲਿਖੇ ਬੱਚੇ ਆ ਸਾਰੇ, ਜਦੋਂ ਇੱਕ ਬੱਚਾ ਕੋਈ ਸ਼ਰਟ ਟੀ-ਸ਼ਰਟ ਉਹਨੂੰ ਸੋਹਣੀ ਨਾ ਲੱਗੇ ਜਾਂ ਉਹ ਪ੍ਰੈਸ ਨਾ ਹੋਵੇ, ਉਹ ਪਾਉਣ ਤੋਂ ਵੀ ਗੁਰੇਜ਼ ਕਰਦਾ ਹੈ, ਤਾਂ ਕੀ ਬੱਚਾ ਉਹ ਇੰਨਾ ਜਿਹੜਾ ਹੈ ਕਿਤੇ ਵੀ ਗੰਦ ਪਾਉਣ ਤੋਂ ਜਾਂ ਸਫਾਈ ਨਾ ਰੱਖਣ ਤੋਂ ਇਹ ਹੋ ਸਕਦਾ ਤੁਹਾਨੂੰ ਵੀ ਇਹ ਗੱਲਾਂ ਹੋ ਸਕਦੀਆਂ?
ਨਹੀਂ, ਇਹ ਕਿਉਂ ਫਿਰ ਆਪਣਿਆਂ ਨੂੰ ਹੀ ਆਪਣੇ ਜਿਹੜਾ ਭੰਡਣ ਤੇ ਲੱਗੇ ਹੁੰਦੇ ਨੇ, ਆਪ ਦੇ ਹੀ ਪੰਜਾਬੀ ਨੇ ਜਿਹੜੇ ਉਧਰ ਕਈ ਮੁੰਡਿਆਂ ਦੀਆਂ ਅਸੀਂ ਵੀਡੀਓ ਵੀ ਤੁਸੀਂ ਵੀ ਦੇਖੀਆਂ ਹੋਣੀਆਂ ਵੀ ਉਹ ਪਾਉਂਦੇ ਨੇ, ਕਿਉਂ ਫਿਰ ਉਹ ਪੰਜਾਬੀਆਂ ਨੂੰ ਫਿਰ ਪੰਜਾਬੀ ਆ ਤੇ ਖੁਸ਼ ਨਹੀਂ ਹੈਗੀ ਇਹ ਗੱਲ ਰਾਜੀ?
ਜੀ ਬਾਈ, ਬਿਲਕੁਲ ਹੈਗੀ ਹੈ ਗੱਲ। ਮੈਂ ਵੀ ਕਾਰਨ ਇਹੀ ਹੈ ਕਿ ਜਦੋਂ ਤੁਸੀਂ ਚਲੇ ਜਾਂਦੇ ਹੋ, 10-20 ਸਾਲ ਲਾ ਕੇ ਸੈੱਟ ਹੋ ਜਾਂਦੇ ਹੋ, ਤੁਹਾਨੂੰ ਤੁਸੀਂ ਲੱਗਦਾ ਕਿ ਯਾਰ ਆਪਾਂ ਇਹਨਾਂ ਤੋਂ ਕੀ ਲੈਣਾ ਹੁਣ, ਹਨਾ, ਤੁਹਾਡੀ ਸੋਚ ਉਹ ਜਿਹੀ ਹੋ ਜਾਂਦੀ ਹੈ। ਉੱਥੇ ਅਸੀਂ ਗਲਤ ਹੋ ਜਾਂਦੇ ਹਾਂ ਨਾ, ਉੱਥੇ ਇਹ ਦਿਨ ਭੁੱਲ ਜਾਂਦੇ ਕਿ ਸਾਡਾ ਵੀ ਕੋਈ ਪਹਿਲਾ ਦਿਨ ਸੀ, 20 ਸਾਲ ਪਹਿਲਾਂ ਸਾਡਾ ਵੀ ਕੋਈ ਪਹਿਲਾ ਦਿਨ ਸੀ, ਅਸੀਂ ਵੀ ਕਿਰਾਏ ਤੇ ਰਹਿੰਦੇ ਸੀ, ਅਸੀਂ ਵੀ ਕਿਸੇ ਕੋਲੇ ਰੂਮ ਲੈਣ ਵਾਸਤੇ ਗਏ ਸੀ। ਖਾਸ ਕਰਕੇ ਉੱਥੇ ਵੱਡੀ ਦਿੱਕਤ ਆਉਂਦੀ ਜਿਨ੍ਹਾਂ ਦੇ ਬੱਚਿਆਂ ਨੂੰ ਰੂਮ ਹੀ ਨਹੀਂ ਦਿੰਦੇ, ਲੈ ਇਹ ਨਵਾਂ ਹੀ ਚੀਜ਼ ਦੇਖੀ ਹੈ ਲੈ ਕਿ ਤੁਹਾਡੇ ਬੱਚੇ ਨਹੀਂ ਹੈਗੇ।
ਅੱਛਾ।
ਉਹ ਲੋਕ ਮੈਂ ਕਹਿੰਦਾ ਇਨਸਾਨੀਅਤ ਤੋਂ ਮੁਨਕਰ ਹੋ ਜਾਂਦੇ ਆ।
ਤੁਹਾਡੇ ਨਾਲ ਹੋਏ ਵਾਕਿਆ ਇਦਾਂ ਦੇ?
ਮੈਂ ਕਹਿੰਦਾ ਆਮ ਹੀ ਅਸੀਂ, ਮੇਰੇ ਤਾਂ ਚਲੋ ਨਹੀਂ, ਪਰ ਮੈਂ ਫਰੈਂਡ ਸਰਕਲ ਦੇ ਵਿੱਚ ਆਮ ਹੀ ਗੱਲਾਂ ਦੇਖਣ ਸੁਣਨ ਨੂੰ ਮਿਲਦੀਆਂ ਉੱਥੇ, ਕਿਉਂਕਿ ਉੱਥੇ ਲੰਮਾ ਟਾਈਮ ਮੈਂ ਰਹਿਣਾ ਉੱਥੇ, ਤਾਂ ਆਮ ਹੀ ਚੀਜ਼ਾਂ ਦੇਖਣ ਨੂੰ ਮਿਲਦੀਆਂ।
ਇੱਕ ਨਾ ਕੁੜੀਆਂ ਤੇ ਬਹੁਤ ਇਲਜ਼ਾਮ ਲੱਗਦਾ ਪਤਾ ਨਹੀਂ ਉਹ ਅਕਸਰ ਸੋਸ਼ਲ ਮੀਡੀਆ ਤੇ ਵੀ ਅਸੀਂ ਦੇਖਦੇ ਹਾਂ ਊਂ ਵੀ ਕੁੜੀਆਂ ਡਸਟਬੀਨਾਂ 'ਚ ਚੂੜੇ ਸਿੱਟ ਜਾਂਦੀਆਂ ਨੇ, ਉੱਥੇ ਜਾਂਦੇ ਸਾਰੀ ਹੋਰ ਵਿਆਹ ਕਰਾ ਲੈਂਦੀਆਂ ਨੇ ਕਿਉਂਕਿ ਪੰਜਾਬ ਦੀਆਂ ਕੁੜੀਆਂ ਅਣਖਾਂ ਦੇ ਵਿੱਚ ਪਲੀਆਂ ਹੁੰਦੀਆਂ ਨੇ।
ਜੀ, ਜੀ,
ਕੀ ਇਦਾਂ ਹੁੰਦਾ ਅਕਸਰ?
ਹੁੰਦਾ ਬਾਈ ਜੀ, ਹੁੰਦਾ ਹੁੰਦਾ। ਉਹਦੇ ਵਿੱਚ ਥੋੜ੍ਹਾ ਜਿਹਾ ਪਰਿਵਾਰ ਵੀ ਆਪਣਾ ਕਸੂਰਵਾਰ ਹੁੰਦਾ। ਜਦੋਂ ਆਪਾਂ ਕਿਸੇ ਚੀਜ਼ ਨੂੰ ਪਾਉਣ ਦੇ ਲਈ ਕੋਈ ਗਲਤ ਰਸਤਾ ਚੁਣਦੇ ਹਾਂ।
ਤੁਸੀਂ ਟੀਚਰ ਵੀ ਰਹੇ ਹੋ ਮੈਨੂੰ ਪਤਾ ਲੱਗਿਆ ਹਨਾ?
ਤੁਸੀਂ ਸਾਰੀ ਖੋਜ ਕੱਢੀ ਬੈਠੇ ਹੋ।
ਤੇ ਕਾਰਨ ਇਹ ਹੈ ਵੀ ਅੱਜ ਕੱਲ ਪਹਿਲਾਂ ਜਿਹੜਾ ਟੀਚਰ ਦਾ ਰਿਸ਼ਤਾ ਹੁੰਦਾ ਸੀ ਸਟੂਡੈਂਟ ਦੇ ਨਾਲ ਬੜਾ ਪਵਿੱਤਰ ਜਿਹਾ ਹੁੰਦਾ ਸੀ।
ਹਾਂਜੀ ਹਾਂਜੀ।
ਹੁਣ ਇਹ ਗੰਧਲਾ ਜਿਹਾ ਹੁੰਦਾ ਜਾ ਰਿਹਾ, ਜਿਸ ਤਰ੍ਹਾਂ ਦੀਆਂ ਖਬਰਾਂ ਅਸੀਂ ਦੇਖਦੇ ਵੀ ਹਾਂ ਵੀ ਕੋਈ ਟੀਚਰ ਹੀ ਆ ਉਹ ਆਪਣੀ ਵਿਦਿਆਰਥਣ ਨੂੰ ਹੀ ਲੈ ਕੇ ਭੱਜ ਗਿਆ, ਤਾਂ ਇਸ ਤਰ੍ਹਾਂ ਦਾ ਜਿਹੜਾ ਮਤਲਬ ਗੰਧਲਾਪਣ ਕਿਉਂ ਆ ਗਿਆ ਇਸ ਸਿੱਖਿਆ ਦੇ ਖੇਤਰ 'ਚ?
ਬਾਈ ਜੀ ਦੇਖੋ, ਅੱਡੋ ਅੱਡੀ ਸੋਚ ਤੇ ਡਿਪੈਂਡ ਹੈ ਹਨਾ। ਤੁਸੀਂ ਇੱਕ ਜ਼ਿੰਮੇਵਾਰ ਪੋਸਟ ਹੈ ਬਹੁਤ ਟੀਚਰ ਦੀ, ਅਗਰ ਤੁਸੀਂ ਇਸ ਪੋਸਟ ਤੇ ਰਹਿੰਦੇ ਹੋਏ ਵੀ ਤੁਸੀਂ ਇੱਕ ਐਵੇਂ ਦੇ ਕੰਮ ਕਰ ਰਹੇ ਹੋ ਤਾਂ ਤੁਹਾਡੇ ਲਈ ਬਹੁਤ ਮਤਲਬ ਹੈਰਾਨੀ ਵਾਲੀ ਗੱਲ ਹੈ। ਔਰ ਤੁਸੀਂ ਸਮਾਜ ਦੇ ਵਿੱਚ
ਹੁਣ ਟੀਚਰਾਂ ਨੂੰ ਮੁੰਡੇ ਵੀ ਕੁੱਟ ਕੱਟ ਜਾਂਦੇ ਹਨਾ?
ਇਹ ਨਹੀਂ ਤੁਹਾਨੂੰ ਲੱਗਦਾ ਵੀ ਇੰਨੀ ਖੁੱਲ੍ਹ ਜਾਂ ਇਹ ਸਾਰਾ ਕੁਝ ਕਿਉਂ ਹੋ ਗਿਆ? ਪਹਿਲਾਂ ਤਾਂ ਡਰ ਬਹੁਤ ਹੁੰਦਾ ਸੀ।
ਪੇਰੈਂਟਸ ਵੱਲੋਂ ਹੈ ਨਾ ਬਾਈ ਜੀ, ਪੇਰੈਂਟਸ ਵੱਲੋਂ ਕਿ ਬੱਚੇ ਨੂੰ ਹੱਥ ਨਹੀਂ ਲਾਉਣਾ, ਲਾਇਆ ਤਾਂ ਲਾਇਆ ਕਿਵੇਂ ਫਿਰ, ਹੈ ਨਾ? ਉਹੀ ਗੱਲ ਹੈ। ਫਿਰ ਅੱਜ ਕੱਲ੍ਹ ਪਤਾ ਕੀ ਗੱਲ ਹੈ ਸੰਦੀਪ ਬਾਈ, ਘੱਸਣ ਵਾਲੀ ਗੱਲ ਹੈ। ਜਦੋਂ ਨਾ ਆਪਾਂ ਪੜ੍ਹਦੇ ਹੁੰਦੇ ਸੀ, ਜਦੋਂ ਮਾਸਟਰ ਕੋਈ ਸਮਾਰ ਕੇ ਤੌਣੀ ਲਾਉਂਦਾ ਤੇ ਆਪਾਂ ਸੋਚਦੇ ਸੀ ਯਾਰ ਮਾਸਟਰ ਬਣਾਂਗੇ ਨਾ, ਸਵਾਦ ਹੀ ਅੱਡ ਹੈ। ਨਾਲੇ ਤਾਂ ਤਿਆਰ ਫਿਆਰ ਹੋ ਕੇ ਆਇਆ ਕਰਾਂ, ਨਾਲੇ ਪੈਸੇ ਦਿਆ ਕਰਨਗੇ ਸਕੂਲ ਵਾਲੇ, ਨਾਲੇ ਇੱਕ ਅੱਧਾ ਭੜਕਾ ਛੱਡਿਆ ਕਰਾਂਗੇ ਰੋਜ਼। ਉਹ ਜਦੋਂ ਨੂੰ ਇਹ ਚੀਜ਼ ਪੂਰੀ ਹੋਈ, ਜਦੋਂ ਨੂੰ ਆਪ ਮਾਸਟਰ ਬਣੇ, ਉਦੋਂ ਨੂੰ ਜ਼ਮਾਨਾ ਇਹ ਆ ਗਿਆ ਵੀ ਮਾਸਟਰ ਨੂੰ ਕੁੱਟ ਕੇ ਜਾਣ ਲੱਗ ਗਏ। ਆਪਾਂ ਸਾਰੀ ਉਮਰ ਉਸੇ ਕੰਮ ਤੇ ਰਹਿ ਗਏ।
ਹੁਣ ਤਾਂ ਮਾਸਟਰ ਮਾਫੀ ਮੰਗ ਕੇ ਖਹਿੜੇ ਛਡਾਉਂਦੇ ਆ।
ਬਿਲਕੁਲ ਇਹ ਹਕੀਕਤ ਹੈ।
ਅੱਛਾ, ਪਹਿਲਾਂ ਵਾਲੇ ਮਾਸਟਰਾਂ ਬਾਰੇ ਇਹ ਵੀ ਕਿਹਾ ਜਾਂਦਾ ਵੀ ਲੱਸੀ ਲੁੱਸੀਆਂ ਤੇ ਹੀ ਤੋਰੀ ਰੱਖਦੇ ਸੀ ਜਵਾਕਾਂ ਨੂੰ, ਇਹ ਸੱਚੀ ਗੱਲ ਸੀ?
ਇਹ ਸੱਚੀ ਸੀ ਬਾਈ, ਇਹ ਤਾਂ ਸੀਗਾ ਹੀ।
ਤੁਹਾਨੂੰ ਵੀ ਕੀ ਜਾਣਾ ਪਿਆ ਕਦੇ?
ਪਹਿਲਾਂ ਹੁੰਦਾ ਸੀ ਬਾਈ, ਸਰਕਾਰੀ ਸਕੂਲ ਪੜ੍ਹਦੇ ਸੀ ਜਦੋਂ, ਤੇ ਇਹ ਚੀਜ਼ਾਂ ਹੁੰਦੀਆਂ ਸੀ, ਜਾਂ ਅੱਜ ਡਿਊਟੀ ਲਾਉਣ ਦੇ ਵੀ ਤੜਕੇ ਤੂੰ 2 ਕਿਲੋ ਦੁੱਧ ਲੈ ਕੇ ਆਈ, ਤੜਕੇ ਤੂੰ ਲੈ ਕੇ ਆਈ, ਆਉਂਦਾ ਲੱਸੀ ਲੈ ਕੇ ਆਈ, ਅਸੀਂ ਕੜ੍ਹੀ ਬਣਾਉਣੀ ਹੈ।
ਅੱਛਾ, ਅੱਛਾ,
ਸਬਜ਼ੀ ਘਰੇ ਲੱਗੀ ਤਾਂ ਉਹ ਲੈ ਕੇ ਦਿਓ ਮੈਡਮਾਂ ਨੂੰ।
ਨਹੀਂ ਪਰ ਕਦੇ ਬਾਅਦ ਚੋਂ ਨਹੀਂ ਮਿਲਿਆ ਕੋਈ ਮਾਸਟਰ ਜੀ ਨੂੰ ਦੱਸਿਆ ਹੋਵੇ, ਮਾਸਟਰ ਜੀ ਜਿਹੜੀ ਉਦੋਂ ਕੜ੍ਹੀ ਖਾਂਦੇ ਸੀ ਸਾਡੀ ਤੇ ਲੱਸੀ ਸੀ ਉਹ?
ਮਿਲਦੇ ਰਹਿੰਦੇ ਬਾਈ ਜੀ।
ਅੱਛਾ, ਅੱਛਾ, ਤੁਸੀਂ ਵੀ ਕੋਈ ਕੁੱਟਿਆ ਕੱਟਿਆ ਸਟੂਡੈਂਟ ਜਾਂ ਕਦੇ?
ਮਿਲਦੇ ਰਹਿੰਦੇ, ਮਿਲਦੇ। ਨਹੀਂ ਬਾਈ ਜੀ, ਠੀਕ ਹੀ ਰਿਹਾ ਕੰਮ ਹਜੇ ਤਾਈਂ ਤਾਂ ਕੋਈ।
ਅੱਛਾ, ਨਹੀਂ ਕੋਈ ਵੈਸੇ ਤੁਹਾਨੂੰ ਧਮਕੀ ਧਮਕੀ ਆਈ ਕੋਈ ਉਦੋਂ?
ਨਹੀਂ ਨਹੀਂ
ਅੱਜ ਕੱਲ੍ਹ ਜਿਵੇਂ ਰਿਵਾਜ ਚੱਲਿਆ, ਤੁਸੀਂ ਦੱਸਦੇ ਵੀ ਹੋ ਵੀ ਮੁੰਡੇ ਇਦਾਂ ਗਰਮ ਸੁਭਾਅ ਚੱਕੀ ਫਿਰਦੇ।
ਨਹੀਂ ਨਹੀਂ, ਠੀਕ ਸੀ ਗੱਲ ਘਰੋਂ ਦੇਖਦੇ ਸੀ, ਹੋ ਜਾਂਦਾ ਸੀ ਕਦੇ ਕਦੇ, ਬਸ ਮੇਰੇ ਨਾਲ ਤਾਂ ਨਹੀਂ ਵੈਸੇ ਹੋਇਆ, ਪਰ ਹੋ ਜਾਂਦਾ ਬਹੁਤ ਟੀਚਰਾਂ ਨਾਲ।
ਅੱਛਾ ਅੱਛਾ, ਹੁਣ ਕੋਈ ਮਿਲਦਾ ਰਹਿੰਦਾ ਕੋਈ ਸਟੂਡੈਂਟ?
ਹਾਂਜੀ, ਬਿਲਕੁਲ ਮਿਲਦੇ ਬਾਈ ਜੀ, ਬੱਚੇ ਮਿਲਦੇ ਰਹਿੰਦੇ ਆ, ਸਟੂਡੈਂਟ ਜਿਹੜੇ ਵੀ ਹੈ, ਤੇ ਕੰਟੀਨਿਊ ਗੱਲਬਾਤ ਕਰਦੇ ਰਹਿੰਦੇ ਆ।
ਹੂੰ ਹੂੰ ਹੂੰ
ਹੁਣ ਤਾਂ ਮਤਲਬ ਵਿਆਹ ਵੂਹ ਕਈਆਂ ਦੇ ਹੁੰਦੇ ਤਾਂ ਬੁਲਾਉਂਦੇ ਵੀ ਆ ਵੀ ਹਾਂ ਠੀਕ ਹੈ।
ਅੱਛਾ, ਸ਼ੋਅ ਸ਼ੂ ਵੀ ਲਾਉਣੇ ਹੋ ਫਿਰ?
ਬਿਲਕੁਲ ਬਿਲਕੁਲ ਬਾਈ ਜੀ, ਕੋਈ ਯਾਦ ਕਰਦਾ ਤਾਂ ਜ਼ਰੂਰ ਲਾਈਦਾ, ਕਿਹੜੀ ਗੱਲ ਹੈ।
ਯਾਰ ਜਿਹੜੇ ਬਾਹਰੋਂ ਆਉਂਦੇ ਆ ਮਾਈਕ ਸਾਹਮਣੇ ਬਹੁਤ ਕਹਿੰਦੇ ਅਸੀਂ ਪੰਜਾਬ ਨਾਲ ਮੋਹ ਆ, ਫਿਰ ਪੰਜਾਬ ਛੱਡਦੇ ਕਿਉਂ ਆ ਜੇ ਇੰਨਾ ਹੀ ਮੋਹ ਤਾਂ?
ਦੇਖੋ ਬਾਈ ਜੀ, ਆਪਾਂ ਤਾਂ ਛੱਡਿਆ ਨਹੀਂ, ਆਪਾਂ ਤਾਂ ਕੰਟੀਨਿਊ ਪੰਜਾਬ ਨਾਲ ਜੁੜੇ ਹੋਏ ਹਾਂ, ਹਰਿਆਣੇ ਦਾ ਹੋ ਕੇ ਵੀ ਪੰਜਾਬ ਨਾਲ ਜੁੜੇ ਹੋਏ ਹਾਂ, ਪੰਜਾਬੀਅਤ ਨਾਲ ਜੁੜੇ ਹੋਏ ਹਾਂ, ਹੈ ਨਾ। ਤੇ ਨਹੀਂ ਆਪਾਂ ਨਹੀਂ ਨਹੀਂ ਨਹੀਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਰਿਆਣੇ ਵਾਲੇ ਗੁੱਸਾ ਨਾ ਕਰ ਜਾਣ ਕਿਤੇ, ਚਲਾਨ ਚਲੂਨ ਨਹੀਂ ਕੱਟਦੇ?
ਹਰਿਆਣੇ 'ਚ ਵੀ ਪੰਜਾਬੀ ਬਹੁਤ ਰਹਿੰਦੇ ਆ, ਐਸੀ ਕੋਈ ਗੱਲ ਨਹੀਂ ਕਿ ਉਹ ਹਰਿਆਣੇ ਵਾਲਿਆਂ ਦਾ ਹੀ ਹੈ ਸਿਰਫ, ਇਹ ਸਾਂਝਾ ਹੀ ਹੈ ਬਾਈ ਜੀ ਆਪਣਾ ਸਾਰਿਆਂ ਦਾ।
ਹਰਿਆਣੇ 'ਚ ਦੂਜਾ ਵੀ ਚੱਲਦਾ ਮਾਲ ਜਿਹੜਾ ਬਾਰਡਰੋਂ ਪਾਰ ਵਾਲਾ ਕੰਮ, ਉਧਰ ਵੀ ਕਦੇ ਕਿਸੇ ਨੇ ਕਿਹਾ ਵੀ ਯਾਰ ਕਲਾਕਾਰ ਹੋ, ਤੁਹਾਡੀ ਕਿਹੜਾ ਗੱਡੀ ਕਿਸੇ ਨੇ ਪੁੱਛਣੀ ਆ ਵੀ ਚੱਲ ਕੋਈ ਹੈ?
ਨਹੀਂ, ਹਜੇ ਤਾਈਂ ਤਾਂ ਬਚਤ ਹੈ ਬਾਈ ਜੀ, ਹਜੇ ਤਾਈਂ ਤਾਂ ਇਹ ਜਿਹਾ ਕੋਈ ਸੰਪਰਕ 'ਚ ਨਹੀਂ ਆਇਆ।
ਸੰਗਰੀਏ 'ਚ ਕਹਿੰਦੇ ਸੰਗਰੀਆ,
ਸੰਗਰੀਆ ਰਾਜਸਥਾਨ 'ਚ ਆ ਜਾਂਦਾ ਬਾਈ ਜੀ, ਦੂਜਾ ਉਧਰ ਹੈਗਾ ਬਾਈ ਜੀ ਮਾੜਾ ਮੋਟਾ।
ਉਧਰ ਦੂਜਾ ਮਾਲ ਮੂਲ। ਅੱਛਾ, ਕਲਾਕਾਰ ਵੀ ਬਹੁਤ ਸ਼ੌਕੀਨ ਹੁੰਦੇ ਆ ਕਾਲੇ ਮਾਲ ਦੇ ਕਿ ਨਹੀਂ?
ਹਾਂ, ਉਹ ਕਈ ਹੁੰਦੇ ਆ, ਉਹ ਰਾਜਸਥਾਨ ਦਾ ਪ੍ਰੋਗਰਾਮ ਉਡੀਕਦੇ ਹੀ ਰਹਿੰਦੇ ਆ ਕਦੋਂ ਆਊ, ਜਿਵੇਂ ਟਰੱਕ ਡਰਾਈਵਰ ਉਡੀਕਦੇ ਵੀ ਉਧਰ ਗੇੜਾ ਕਦੋਂ ਆਊਗਾ,
ਅੱਛਾ, ਫਿਰ ਉਧਰੋਂ ਅੱਖਾਂ ਰੱਤੀਆਂ ਹੀ ਕਰਕੇ ਆਉਂਦੇ ਆ।
ਉਧਰੋਂ ਕਰਕੇ ਆਉਂਦੇ ਬਾਈ।
ਅੱਛਾ, ਕੋਈ ਇਹਦੇ ਲਈ ਨਹੀਂ ਬੋਲੀ ਬਾਲੀ ਲਿਖੀ ਵੀ ਤੂੰ ਹਫ਼ਤੇ ਵਾਲੇ ਪਿਆਰ ਨੂੰ ਹੀ ਸੱਚ ਮੰਨੀ ਬੈਠੀ ਆ, ਯਾਰ ਤਾਂ ਦਿਲੋਂ ਕਰਦੇ ਆ, ਐਂ ਕਰਦੇ ਆ, ਅਸੀਂ ਤਾਂ ਤੇਰੇ ਤੇ ਡੁੱਲੇ ਹੀ ਪਏ ਆ।
ਨਹੀਂ ਹਜੇ ਨਹੀਂ ਨਹੀਂ, ਹਜੇ ਤਾਂ ਪਤਾ ਨਹੀਂ ਕਿਉਂ ਇਹ ਜਿਹੀ ਚੀਜ਼ ਲਿਖੀ ਨਹੀਂ ਜਾਂਦੀ ਯਾਰ।
ਹੁਣ ਸਾਹੀ ਫਰਮਾਇਸ਼ ਪਾਤੀ, ਹੁਣ ਲਿਖ।
ਹਾਂ, ਹੁਣ ਲਿਖ ਲਾਂਗੇ, ਕੋਈ ਗੱਲ ਨਹੀਂ।
ਅੱਛਾ, ਜਾਂਦੇ ਜਾਂਦੇ ਕੋਈ ਗੀਤ ਹੋਰ ਇੱਕ ਆਖਿਰ ਦੇ ਵਿੱਚ।
ਇੱਕ ਗੀਤ ਬਾਈ ਕਰਮਜੀਤ ਪੁਰੀ ਸਾਹਿਬ ਦਾ ਲਿਖਿਆ ਹੋਇਆ ਗੀਤ ਹੈ, ਪਰਦੇਸੀਆਂ ਲਈ ਹੈ ਉਹ, ਤੇ ਮੈਂ ਉਹਦੇ ਦੋ ਕੁ ਬੋਲ ਹੀ ਸਾਂਝੇ ਕਰੂੰਗਾ।
ਜ਼ਰੂਰ ਸਾਂਝਾ ਕਰੋ। ਹੂੰ
ਤੇ ਬੜਾ ਅੱਛੇ ਬੋਲ ਲਿਖੇ ਭਾਈ ਸਾਹਿਬ ਨੇ, ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੀ ਰਿਜ਼ਲਟ ਆ ਉਹਨਾਂ ਦੀ ਕਲਮ ਦਾ।
ਹੂੰ ਹੂੰ ਹੂੰ
ਭਾਵੇਂ ਦੂਰ ਹਾਂ ਵਿੱਚ ਪਰਦੇਸਾਂ ਦੇ, ਭਾਵੇਂ ਦੂਰ ਹੈ ਵਿੱਚ ਪਰਦੇਸਾਂ ਦੇ, ਅੰਮੀਏ ਪੁੱਤ ਤੇਰਾ, ਦੂਰ ਹੈ ਵਿੱਚ ਪਰਦੇਸਾਂ ਦੇ ਅੰਮੀਏ ਪੁੱਤ ਤੇਰਾ, ਤੂੰ ਰੋਇਆ ਨਾ ਕਰ ਅੰਮੀਏ ਫੋਨ ਕੱਟ ਕੇ ਮੇਰਾ, ਤੂੰ ਰੋਇਆ ਨਾ ਕਰ ਅੰਮੀਏ ਫੋਨ ਕੱਟ ਕੇ ਮੇਰਾ।
ਹੂੰ ਕਿਆ ਬਾਤ। ਵੈਸੇ ਤੁਹਾਡੀ ਆਵਾਜ਼ 'ਚ ਰਾਜਸਥਾਨੀ ਵਾਲਾ ਅੰਦਾਜ਼ ਜਾਂਦਾ ਨਹੀਂ ਉਹ, ਹਨਾ? ਉਹ ਮੇਜਰ ਰਾਜਸਥਾਨੀ ਸਾਹਿਬ ਵੀ ਇੱਧਰ ਆ ਕੇ ਹਿੱਟ ਹੋ ਗਏ ਸੀ, ਫਿਰ ਉਹ ਵੀ ਆਉਂਦੇ ਆ ਗਾਣੇ ਗੁਣੇ? ਸੁੱਤੀ ਪਈ ਦਾ ਰੁਮਾਲ ਭਿੱਜ ਗਿਆ, ਐਂ ਜੇ ਕੋਈ ਗਾਣੇ ਸੀਗੇ ਉਹਨਾਂ ਦੇ ਵੀ।
ਕੀ ਪਤਾ ਤੁਹਾਨੂੰ ਮਿਲ ਜਾਣ ਅਗਲੇ ਟਾਈਮ 'ਚ, ਆਉਣ ਵਾਲੇ ਟਾਈਮ 'ਚ।
ਅੱਛਾ, ਨਹੀਂ ਉਹਨਾਂ ਦਾ ਟੇਸਟ ਵਧੀਆ ਸੀ ਉੱਦਾਂ।
ਪੁਰੀ ਸਾਹਿਬ ਨੂੰ ਕਵਾਂਗੇ ਉਵੇਂ ਦਾ ਵੀ ਲਿਖ ਕੇ ਦਿਓ ਫਿਰ ਸਾਨੂੰ।
ਉਹਨਾਂ ਦੇ ਗਾਣੇ ਤੈਨੂੰ ਰਹਿ ਜੂ ਰੋਂਦੀ ਨੂੰ ਸੋਹਣੀਏ ਕਾਰ ਹੀ ਬਣਾ ਲਈ।
ਪੁਰਾਣੀਆਂ ਕਾਪੀਆਂ ਖੋਲੋ, ਕੀ ਪਤਾ ਪਿਆ ਹੋਵੇ ਕਦੇ ਕਾਰ ਹੀ ਬਣਾ ਵਾਲੀ।
ਅੱਛਾ, ਤੁਸੀਂ ਫਿਰ ਆਪਦੇ ਨਾਂ ਪਿੱਛੇ ਤਾਂ ਲਿਖਾ ਲੈਣਾ ਸੀ ਉਧਰ ਹਰਿਆਣਵੀ, ਕੀ ਤੁਹਾਡਾ ਹਰਦੀਪ, ਹਰਦੀਪ ਹਰਿਆਣਵੀ ਸਿੰਗਰ। ਤੁਸੀਂ ਫਿਰ ਹਿੰਦੀ 'ਚ ਛਪਾਏ ਸੀ ਕਾਰਡ ਕੂਡ ਜੇ ਦਿੰਦੇ ਹੁੰਦੇ ਸੀ ਪ੍ਰੋਗਰਾਮ ਵਾਲੇ?
ਨਹੀਂ ਬਾਈ, ਪੰਜਾਬ 'ਚ ਜਦੋਂ ਕੰਮ ਪੰਜਾਬ 'ਚ ਕਰਦੇ ਤਾਂ ਪੰਜਾਬੀ 'ਚ ਹੀ ਛਪਾਉਣੇ ਆ।
ਨਹੀਂ, ਮੈਂ ਕਿਹਾ ਕਈ ਉਧਰ ਵੀ ਪੁੱਛ ਲੈਂਦੇ ਆ ਨਾ,
ਉਧਰ ਵੀ ਜਿਹੜੇ ਪੰਜਾਬੀ ਉਹਨਾਂ ਨੂੰ ਪੰਜਾਬੀ ਆਉਂਦੀ ਹੈ ਬਾਈ।
ਕਿਸੇ ਤਾਊ ਤੂ ਤੋਂ ਪੜ੍ਹਾ ਲੈਂਦੇ ਹੋਣਗੇ।
ਨਹੀਂ, ਫਿਰ ਉਹ ਗੱਲ ਤਾਂ ਉਹੀ ਹੈ ਨਾ, ਪ੍ਰੋਗਰਾਮ ਕਿਹਦੇ ਕਰਨ ਜਾਵਾਂਗੇ? ਜਿਹਨਾਂ ਨੂੰ ਪੰਜਾਬੀ ਸਮਝ ਆਉਂਦੀ ਉੱਥੇ ਹੀ ਜਾਵਾਂਗੇ ਨਾ।
ਨਹੀਂ, ਹਰਿਆਣਵੀ ਗਾਉਂਦੇ ਤਾਂ ਹੈਗੇ ਹੀ ਹੋ ਤੁਸੀਂ ਫਿਰ ਵੀ।
ਹਰਿਆਣਵੀ ਮੈਂ ਗਾਉਂਦਾ ਨਹੀਂ, ਬਸ ਮੈਂ ਲਿਖਿਆ ਜ਼ਰੂਰ ਸੀ ਇੱਕ ਗਾਣਾ।
ਆ ਲਿਖਿਆ ਤਾਂ ਸੀ।
ਹਾਂ, ਬਸ
ਉਹ ਸੁਣਾ ਦਿਓ।
ਮੇਰੇ ਜ਼ਿਹਨ 'ਚ ਨਹੀਂ, ਬਹੁਤ ਟਾਈਮ ਹੋ ਗਿਆ ਉਸ ਨੂੰ, ਮੇਰੇ ਖਿਆਲ 'ਚ ਨਹੀਂ।
ਅੱਛਾ, ਚਲ ਹਟ ਜਾ ਤਾਊ, ਬਸ ਇੱਥੇ ਨਿਬੇੜ ਦਈਏ ਗੱਲ ਆਪਾਂ।
ਹਾਂਜੀ। ਅਰੇ ਹਟ ਜਾ ਤਾਊ ਪਾਛੇ ਨੇ ਨਾਚਣ ਦੇ ਜੀ ਭਰ ਕੇ ਨੇ, ਬਸ ਇੰਨਾ ਕੀ ਆਉਂਦਾ ਭਾਜੀ।
ਉਧਰ ਦੇ ਤਾਂ ਇਹ ਗੁਰਦਾਸ ਮਾਨ ਹੀ ਜਿਹਨੇ ਗਾਇਆ, ਪਤਾ ਨਹੀਂ ਕਿਹਨੇ ਗਾਇਆ, ਅਸੀਂ ਸੁਣਿਆ ਜ਼ਰੂਰ ਹੈ ਬਸ ਇੰਨਾ।
ਬਸ ਬਸ ਉਧਰ ਲਿਖਦਾ। ਹਾਂਜੀ।
ਤੇ ਚਲੋ ਉਮੀਦ ਆ ਬਾਈ ਤੁਸੀਂ ਤੁਹਾਡੀ ਗਾਇਕੀ ਇਸੇ ਤਰ੍ਹਾਂ ਚਰਚਾ 'ਚ ਰਵੇ, ਹਨਾ।
thank you ਬਾਈ ਜੀ, thank you, ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਜੀ ਬਾਈ ਜੀ, thank you so much ਬਾਈ ਜੀ।
Thank you ਵੀਰੇ। ਸੋ ਇਹ ਸਨ ਬਾਈ ਦੀਪ ਹਰਦੀਪ। ਉਮੀਦ ਕਰਦੇ ਹਾਂ ਵੀ ਬਾਈ ਦੀ ਜਿਹੜੀ ਗਾਇਕੀ ਹੈ, ਗੱਲਾਂ ਤੁਸੀਂ ਪਸੰਦ ਕਰੋਗੇ। ਬਾਈ ਭਾਵੇਂ ਵਿਦੇਸ਼ ਦੇ ਵਿੱਚ ਰਹਿੰਦੇ ਨੇ, ਦੱਸਿਆ ਪੰਜਾਬ ਦੇ ਨਾਲ ਬੇਹੱਦ ਮੋਹ ਹੈ, ਇਹ ਮੋਹ ਇਸੇ ਤਰ੍ਹਾਂ ਬਣਿਆ ਰਹੇ, ਚੰਗੇ ਚੰਗੇ ਗੀਤ ਜਿਹੜੇ ਸਾਡੀ ਇੰਡਸਟਰੀ ਨੂੰ ਦਿੰਦੇ ਰਹਿਣ। ਹਾਂਜੀ
ਇੱਕ ਲਾਸਟ ਦੇ ਵਿੱਚ ਮੇਰਾ ਇੱਕ ਸੀਗਾ ਕਿ ਇਸੇ ਮਹੀਨੇ ਦੇ ਵਿੱਚ ਕੋਸ਼ਿਸ਼ ਹੈ ਸਾਡੀ, ਨਹੀਂ ਤਾਂ 10-15 ਦਿਨ ਦੇ ਵਿੱਚ ਵਿੱਚ ਆਪਣਾ ਗਾਣਾ ਸਪੀਡ ਰੈਕੋਰਡ ਤੋਂ ਜੈਸਮੀਨ ਅਖਤਰ ਦੇ ਨਾਲ how much ਤੁਸੀਂ ਦੇਖੋਗੇ, ਸੁਣੋਗੇ, ਔਰ ਤੁਸੀਂ ਉਸ ਗਾਣੇ ਨੂੰ ਵੀ ਖੱਬੀ ਸੀਟ ਵਾਂਗੂ ਬਹੁਤ ਸਾਰਾ ਪਿਆਰ ਦਿਓ।
ਹਾਂ ਹੂੰ ਹੂੰ ਜੀ,
ਇਸੇ ਉਮੀਦ ਦੇ ਨਾਲ ਇਹ ਗਾਣਾ ਕਰ ਰਹੇ ਹਾਂ। ਬਹੁਤ ਬਹੁਤ ਮਿਹਰਬਾਨੀ, thank you.
Thank you ਵੀਰੇ।